ਪਰੇਸ਼ਾਨ ਹੋ ਕੇ ਪ੍ਰੈਸ ਕਾਨਫਰੰਸ ਕੀਤੀ।
ਪਰੇਸ਼ਾਨ ਹੋ ਕੇ ਤੁਸੀਂ ਆ ਵੀ ਮੰਨ ਲਿਆ ਕਿ ਦਰਵੇਸ਼ ਹੰਸਰਾਜ ਹੰਸ ਦੀ ਨਿਗਰਾਨੀ ਦੇ ਵਿੱਚ ਸਾਰੇ ਘਪਲੇ ਚੱਲਦੇ ਪਏ।
ਜਦੋਂ ਉਹਨਾਂ ਨੇ ਸਾਡੀ ਗੱਲ ਹੀ ਨਹੀਂ ਮੰਨੀ, ਜਦੋਂ ਉਹਨਾਂ ਨੂੰ ਅਸੀਂ ਸਾਬਤ ਕਰਤਾ, ਔਰ ਉਹ ਫੇਰ ਕਹਿੰਦੇ ਮੈਂ ਉਹਨਾਂ ਨਾਲ ਆ। ਇਹਨਾਂ ਨਾਲ ਗੱਲ ਸਾਡੇ ਹਰੀਮਿੱਤਰ ਸੋਂਧੀ ਜੀ ਨੇ ਕੀਤੀ, ਸਾਈਂ ਜੀ ਤੁਸੀਂ ਦਰਬਾਰ ਤੇ ਆਓ, ਆਪਾਂ ਬਰਸੀ ਦੀ ਮੀਟਿੰਗ ਕਰਨੀ। ਕਹਿੰਦੇ ਤੁਸੀਂ ਕਰ ਲਓ ਤੇ ਮੈਂ ਤੁਹਾਡੇ ਨਾਲ ਆ। ਉਹ ਕਹਿੰਦੇ ਜਿਹੜੇ ਘਪਲੇ ਕੀਤੇ ਉਹਨਾਂ ਨੇ, ਕਹਿੰਦੇ ਦੁਨੀਆ ਨੂੰ ਦੱਸੋ। ਹੰਸ ਜੀ ਨੇ ਇਹ ਗੱਲਾਂ ਕਹੀਆਂ। ਹੰਸ ਰਾਜ ਹੰਸ ਜੀ ਆਉਂਦੇ ਆ ਵੱਡੀ ਸਿਕਿਉਰਿਟੀ ਨਾਲ, ਇੱਥੇ ਉਹ ਆਪਣਾ ਇਕੱਠ ਕਰਦੇ ਆ। ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰਧਾਨ ਆ ਪਵਨ ਗਿੱਲ ਜੀ, ਉਹਨਾਂ ਦਾ ਜਨਮ ਦਿਨ ਦਾ ਕੇਕ ਕੱਟਿਆ ਜਾਂਦਾ ਔਰ ਇਹਨਾਂ ਨੇ ਉੱਥੇ ਇਹ ਗੱਲ ਕਹੀ, ਉਹਨਾਂ ਦਾ ਅਸਤੀਫਾ ਮੈਂ ਪਾੜਤਾ। ਪਹਿਲੋਂ ਸਾਨੂੰ ਕਹਿੰਦੇ ਅਸਤੀਫਾ ਲੈ ਲਿਆ, ਬਾਅਦ 'ਚੋਂ ਕਹਿੰਦੇ ਮੈਂ ਅਸਤੀਫਾ ਪਾੜਤਾ ਔਰ ਬਰਸੀ ਜਿਹੜੀ ਆ ਉਹ ਅਸੀਂ ਕਰਾਵਾਂਗੇ। ਆ ਉਹਨਾਂ ਨੂੰ ਫੋਨ ਕੀਤਾ ਹੰਸ ਜੀ ਨੂੰ ਇੱਕ ਦਿਨ ਪਹਿਲੋਂ ਤੇ ਕਹਿੰਦੇ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਨੀ। ਕਹਿੰਦੇ ਕਰ ਲੈਣ, ਸਾਡੀ ਕਿਹੜਾ ਜ਼ੁਬਾਨ ਹੈ ਨਹੀਂ।
ਉਹੀ ਹੰਸ ਜੀ, ਉਹੀ ਦਰਵੇਸ਼ ਜਿਹੜੇ ਕਹਿੰਦੇ ਸੀ ਕਿ ਇਹਨਾਂ ਦੇ ਸਾਰੇ ਪੋਤੜੇ ਫਰੋਲੋ, ਹੁਣ ਕਹਿ ਰਹੇ ਨੇ ਕਿ ਨਹੀਂ ਉਹ ਤਾਂ ਸਹੀ ਨੇ, ਔਰ ਜਿਹੜੇ ਸਹੀ ਨੇ ਤੇ ਉਹਨਾਂ ਦੇ ਖਿਲਾਫ ਕਰੋ। ਹੁਣ
ਪੰਜ ਤੋਂ ਤੋਲੇ ਤੋਂ ਉੱਪਰ ਦਾ ਬ੍ਰੈਸਲੇਟ ਆ ਜਿਹੜਾ ਹੰਸ ਜੀ ਨੂੰ ਪਾਇਆ ਮੇਲੇ ਤੇ, ਉਹਦੀ ਵੀਡੀਓ ਵੀ ਆ, ਚਾਰ ਲੱਖ ਬਤਾਲੀ ਹਜ਼ਾਰ ਨੌ ਸੌ ਸੋਨਾ। ਇਹ ਨਹੀਂ ਸਾਨੂੰ ਪਤਾ ਇਹ ਉਹਨਾਂ ਨੇ ਕਿਹਨੂੰ ਪਾਇਆ, ਇਹ ਅਸੀਂ ਦੱਸ ਨਹੀਂ ਸਕਦੇ ਵੀ, ਕਿਉਂਕਿ ਉਹ ਇਸੇ ਚੀਜ਼ ਦੀ ਕਲੈਰੀਫਾਈ ਅਸੀਂ ਮੰਗਦੇ ਸੀ।
ਮੀਡੀਆ ਦੇ ਸਾਹਮਣੇ ਇੱਕ ਗੱਲ ਕਹੀ ਸੀ ਕਿ ਐਮਐਲਏ ਸਾਹਿਬਾਂ ਨੂੰ ਇਹ ਸੋਨਾ ਪਾਇਆ ਗਿਆ, ਇਸ ਇਸ ਗੱਲ 'ਚ ਸੱਚਾਈ ਹੈ?
ਨਾਲੇ ਹੰਸ ਜੀ ਕੋ ਕਿਸ ਚੀਜ਼ ਦੀ ਕਮੀ ਆ? ਕਰੋੜਾਪਤੀ ਆ, ਤੁਸੀਂ ਆਪ ਹੀ ਗੱਦੀ ਨਸ਼ੀਨ, ਆਪ ਹੀ ਤੁਸੀਂ ਚੇਅਰਮੈਨ, ਆਪ ਹੀ ਤੁਸੀਂ ਗੋਲਡ ਪਵਾਈ ਜਾਂਦੇ ਆ। ਇਹ ਭਾਜੀ ਕਿਹੜੀ ਕਿਤਾਬ 'ਚ ਲਿਖਿਆ ਦੱਸੋ ਮੈਨੂੰ? ਜਾਂ ਤਾਂ ਉਹਨਾਂ ਨੇ ਕੋਲੋਂ ਪਾਇਆ ਹੋਵੇ ਫਿਰ ਤਾਂ ਅਸੀਂ ਖੜੇ ਕਰਨ ਦੇ ਅਸੀਂ ਨਹੀਂ ਕਰ ਕਹਿ ਸਕਦੇ, ਪਰ ਜਿਹੜੇ ਲਾਲ ਬਾਦਸ਼ਾਹ ਸਰਕਾਰ ਦੇ ਸਿਰਫ ਗੱਲੇ ਦੀ ਅਸੀਂ ਦੁਰਵਰਤੋਂ ਦੀ ਗੱਲ ਕਰ ਰਹੇ ਹਾਂ। ਆਪਣੇ ਆਪ ਨੂੰ ਤੁਸੀਂ ਵੈਲ ਸੈਟਲਡ ਦੱਸਦੇ ਆ, ਜੇ ਤੁਸੀਂ ਲੱਖ ਲੱਖ ਪਾ ਕੇ ਉਹਨਾਂ ਨੂੰ ਸੋਨਾ ਛੱਡ ਕੇ ਸਾਨੂੰ ਜੋ ਮਰਜ਼ੀ ਹੀਰੇ ਪਾਓ ਚਾਹੇ। ਸ਼ੈੱਡ ਇਕੱਲੇ ਲੰਗਰ ਘਰ ਦੀ ਬਣਦੀ ਪਈ ਹੈ ਜੀ, ਉਹਦੇ ਚੋਂ ਵੀ ਇਹਨਾਂ ਨੇ ਮੇਰੇ ਖਿਆਲ ਆ ਉਹਨਾਂ ਦੇ ਜੋ ਉਹਨਾਂ ਦੇ ਕੈਸ਼ੀਅਰ ਨੇ ਸਾਨੂੰ ਮੂੰਹ ਜ਼ਬਾਨੀ ਦੱਸਿਆ ਵੀ ਚੁਤਾਲੀ ਲੱਖ ਰੁਪਈਆ ਹੰਸ ਜੀ ਦੇ ਜਾ ਚੁੱਕਾ ਵਾ, ਚੌਂਤੀ ਕੁ ਲੱਖ ਰੁਪਏ ਦੇ ਕਹਿੰਦੇ ਬਿੱਲ ਆ।
ਤੁਸੀਂ ਗੱਲ ਕਹੀ ਕਿ ਦਿੱਤੇ ਕੈਸ਼ ਲਏ ਚੈੱਕ ਨੇ, ਤੇ ਫਿਰ ਇਹ ਕੀ ਕੀ ਕਹਿਣਾ ਕੀ ਚਾਹੁੰਦੇ ਹੋ ਤੁਸੀਂ?
ਮੈਨੂੰ ਤਾਂ ਇੱਦਾਂ ਲੱਗਦਾ ਵੀ ਜਿੱਦਾਂ ਵੀ ਬਲੈਕ ਤੋਂ ਵਾਈਟ ਮਨੀ ਕਰਨ ਦਾ। ਜੇ ਇਸ ਇਨਸਾਨ ਨੂੰ ਗੱਦੀ ਨਸ਼ੀਨ ਨੂੰ ਦੁਆ ਨਾ ਕਰਨੀ ਹੁੰਦੀ ਹੋਵੇ, ਉਹ ਆਉਂਦੇ ਆ ਆਪਣੇ ਪੋਲੀਟੀਕਲ ਲੋਕ ਲੈ ਕੇ ਆਉਂਦੇ ਆ, ਸੇਵਾਦਾਰ ਮੈਨੂੰ ਦੱਸੋ ਕਿਹੜੇ ਆ ਵਿੱਚ ਉਹਦੇ, ਜਾਂ ਕਮੇਟੀ ਮੈਂਬਰ ਮੂਹਰੇ ਹੁੰਦੇ ਆ, ਫਟਾਫਟ ਚਾਦਰ ਚੜਾਉਂਦੇ ਆ, ਬਸ ਸਿੰਗਰ ਸੁਣਦੇ ਆ ਚੱਲ ਜਾਂਦੇ ਆ। ਇਹ ਕਹਿੰਦੇ ਸੀ ਵੀ ਮੈਂ ਡੇਰੇ ਨੂੰ ਬਹੁਤ ਵਧੀਆ ਡਿਵੈਲਪ ਕਰੂੰਗਾ। ਅਸੀਂ ਕਿਹਾ ਜੀ ਠੀਕ ਆ, ਮੈਂ ਦੋ ਕਰੋੜ ਰੁਪਈਆ ਲਾਊਂਗਾ ਮੈਂ ਇੱਦਾਂ। ਪਰ ਸਾਨੂੰ ਕੀ ਪਤਾ ਸੀ ਵੀ ਗਾਂਹ ਅਗਲੇ ਸਾਲ ਦੋ ਹਜ਼ਾਰ ਨੌ 'ਚ ਐਮ ਪੀ ਦੇ ਇਲੈਕਸ਼ਨ ਬਣਨ ਦੇ ਕਾਰਨ ਇਹ ਬਣੇ ਆ।
ਤੇ ਇਹ ਆਵਾਜ਼ ਹੁਣ ਆ ਕੇ ਕਿਉਂ ਚੱਕੀ ਜਾ ਰਹੀ ਹੈ? ਇਹ ਆਵਾਜ਼ ਪਹਿਲਾਂ ਕਿਉਂ ਨਹੀਂ ਚੱਕੀ ਗਈ? ਪਹਿਲਾਂ ਮੀਡੀਆ ਤੱਕ ਕਿਉਂ ਨਹੀਂ ਸੰਪਰਕ ਹੋਇਆ?
ਕਿਉਂਕਿ ਦੇਖੋ ਗੱਲ ਇਹ ਆ, ਸਾਡੇ ਕੋਲ ਜਦੋਂ ਸਾਨੂੰ ਨਾ ਕੈਸ਼ੀਅਰ ਨੇ ਦੱਸਿਆ ਵੀ ਇੱਥੇ ਬਹੁਤ ਵੱਡੇ ਘਪਲੇ ਹੋ ਰਹੇ ਆ।
ਜੇ ਤੁਸੀਂ ਇੱਕ ਵਾਰੀ ਚੇਅਰਮੈਨ ਸਾਹਿਬ ਨੂੰ, ਗੱਦੀ ਨਸ਼ੀਨ ਨੂੰ ਕਿਹਾ ਹੋਵੇ ਤੇ ਉਹਨਾਂ ਨੇ ਅੱਗੇ ਕੋਈ ਕਾਰਵਾਈ ਨਹੀਂ ਕੀਤੀ ਪ੍ਰਬੰਧਕ ਕਮੇਟੀ ਤੇ ਭਲਾ?
ਇਸੇ ਗੱਲ ਦਾ ਤਾਂ ਦੁੱਖ ਆ ਜੀ।
ਕੱਲ੍ਹ ਦੀ ਗੱਲ ਸੁਣ ਲਓ ਤੁਸੀਂ, ਕੱਲ੍ਹ ਉਹਨਾਂ ਨੇ ਟੈਂਟ ਸਟਾ ਲਿਆ ਜੀ ਅੱਸੀ ਹਜ਼ਾਰ ਰੁਪਏ 'ਚ, ਅਸੀਂ ਕੀਤਾ ਸੀ ਚਾਲੀ ਹਜ਼ਾਰ 'ਚ। ਸਾਡੇ ਵਾਲਾ ਉਹ ਫਿਰ ਧਮਕੀਆਂ ਦੇਣ ਲੱਗ ਪਏ ਆ ਕੇ ਪਵਨ ਗਿੱਲ ਜੀ, ਜੀ ਮੈਂ ਤਾਂ ਆਪਣਾ ਅੱਸੀ ਹਜ਼ਾਰ ਵਾਲਾ ਲਵਾਉਂਗਾ। ਮੇਰੇ ਬੌਸ ਨੇ ਕਿਹਾ, ਕਹਿੰਦੇ ਬੌਸ ਕੌਣ ਆ? ਹੰਸਰਾਜ ਹੰਸ ਜੀ। ਉਹ ਹੁਣ ਮੈਨੂੰ ਤਾਂ ਇਹ ਨਹੀਂ ਸਮਝ ਲੱਗਦੀ ਵੀ ਹੰਸ ਜੀ ਡੇਰੇ ਦੇ ਨੂੰ ਬਚਾਉਣਾ ਚਾਹੁੰਦੇ ਕਿ ਡੋਬਣਾ ਚਾਹੁੰਦੇ।
ਫਿਲਹਾਲ nakodar ਦੇ ਵਿੱਚ ਮੌਜੂਦ ਹਾਂ ਔਰ ਇੱਕ ਇਹੋ ਜਿਹਾ ਮਾਮਲਾ ਜਿਸ ਨੇ ਇੰਨੇ ਸਾਰੇ ਲੋਕਾਂ ਦੇ, ਇੰਨੀਆਂ ਸੰਗਤਾਂ ਦੇ ਦਿਲ ਪਸੀਜ ਕੇ ਰੱਖ ਦਿੱਤੇ ਕਿ ਆਖਰਕਾਰ ਬਾਪੂ ਲਾਲ ਬਾਦਸ਼ਾਹ ਦਰਗਾਹ ਦੇ ਉੱਤੇ ਸਭ ਕੁਝ ਹੁੰਦਾ ਕੀ ਪਿਆ, ਚੱਲਦਾ ਕੀ ਪਿਆ, ਹੰਸਰਾਜ ਹੰਸ ਦਾ ਕੀ ਵਿਵਾਦ ਹੈ, ਕਿਉਂ ਹੰਸਰਾਜ ਹੰਸ ਦੀ ਪ੍ਰਧਾਨਗੀ ਦੇ ਉੱਤੇ, ਕਿਉਂ ਪ੍ਰਬੰਧਕ ਕਮੇਟੀ ਦੇ ਉੱਤੇ ਸਵਾਲ ਚੁੱਕੇ ਜਾ ਰਹੇ ਨੇ, ਉਹ ਵੀ ਉਸ ਵੇਲੇ ਜਦੋਂ ਲੋਕ ਸਭਾ ਚੋਣਾਂ ਨਜ਼ਦੀਕ ਨੇ ਔਰ ਹੋ ਸਕਦਾ ਹੈ ਕਿ ਕਿਸੇ ਨਾ ਕਿਸੇ ਸੀਟ ਤੋਂ ਹੰਸਰਾਜ ਹੰਸ ਨੂੰ ਵੀ ਉਮੀਦਵਾਰ ਐਲਾਨਿਆ ਜਾਵੇ। ਖੈਰ, ਚਰਚੇ ਬਥੇਰੇ ਨੇ, ਚਰਚੇ ਵੱਖ-ਵੱਖ ਸੀਟਾਂ ਨੂੰ ਲੈ ਕੇ ਹੰਸਰਾਜ ਹੰਸ ਦੇ ਹੈਗੇ ਨੇ, ਪਰ ਇਸ ਮਾਮਲੇ ਨੂੰ ਲੈ ਕੇ ਖਾਸ ਕਰਕੇ ਮੁੱਢ ਤੋਂ ਲੈ ਕੇ ਹੁਣ ਤੱਕ ਕਿਹੜੇ ਵਿਵਾਦ ਉੱਠੇ ਨੇ ਹੰਸਰਾਜ ਹੰਸ ਦੀ ਪ੍ਰਧਾਨਗੀ ਦੇ ਉੱਤੇ, ਸਾਡੇ ਨਾਲ ਦਰਬਾਰ ਦੇ ਸੇਵਾਦਾਰ ਕੁੰਦਨ ਸਾਈਂ ਜੀ ਮੌਜੂਦ ਨੇ। ਸਾਈਂ ਸਾਹਿਬ, ਸਭ ਤੋਂ ਪਹਿਲਾਂ ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਨਮਸਕਾਰ, ਠੀਕ ਆ ਜੀ, ਸ਼ੁਕਰੀਆ ਤੁਹਾਡਾ ਜੀ ਆਇਆਂ ਨੂੰ ਆਇਆਂ ਦਾ। ਹਾਂਜੀ,
ਅੱਛਾ, ਜੋ ਜੋ ਵਿਵਾਦ ਸਾਈਂ ਜੀ ਸ਼ੁਰੂ ਹੋਇਆ ਹੈ, ਮੈਂ ਜਾਣਨਾ ਚਾਹੁੰਦਾ ਹਾਂ ਕਿ ਹੰਸਰਾਜ ਹੰਸ ਜਿਹੜੇ ਨੇ ਉਹ ਆਮ ਤੌਰ ਤੇ ਤਾਂ ਦਰਵੇਸ਼ ਉਹਨਾਂ ਨੂੰ ਮੰਨਿਆ ਜਾਂਦਾ, ਬਹੁਤ ਹੀ ਜ਼ਿਆਦਾ ਪ੍ਰਸਿੱਧ ਨੇ ਔਰ ਲੋਕਾਂ ਦੇ ਵਿੱਚ ਵਿਚਰਦੇ ਵੀ ਕਹਿੰਦੇ ਕਾਫੀ ਹੈਗੇ ਨੇ, ਪਰ ਅਚਾਨਕ ਇਹ ਵਿਵਾਦ ਕਿਸ ਤਰ੍ਹਾਂ ਸ਼ੁਰੂ ਹੋ ਗਿਆ? ਕਿਉਂ ਹੰਸਰਾਜ ਹੰਸ ਦੇ ਖਿਲਾਫ ਇਹ ਮੁਹਿੰਮ ਛੇੜ ਦਿੱਤੀ ਹੈ? ਉਹਨਾਂ ਨੇ ਇਹੋ ਜਿਹਾ ਕੀ ਕਰ ਦਿੱਤਾ?
ਅਸੀਂ ਨਾ ਅਸਲ ਕੀ ਸੀ, ਅਸੀਂ ਪਹਿਲਾਂ ਉਹਨਾਂ ਦੇ ਖਿਲਾਫ ਨਹੀਂ ਸੀ ਛੇੜੀ, ਅਸੀਂ ਛੇੜੀ ਸੀ ਪ੍ਰਬੰਧਕ ਕਮੇਟੀ ਦੇ ਖਿਲਾਫ। ਪ੍ਰਬੰਧਕ ਕਮੇਟੀ ਦੇ ਖਿਲਾਫ ਇਹ ਮੁਹਿੰਮ ਛੇੜੀ ਸੀ। ਅਸੀਂ ਜਦੋਂ ਪਹਿਲੀ ਤੁਹਾਨੂੰ ਪ੍ਰੈਸ ਕਾਨਫਰੰਸ ਕੀਤੀ ਆ, ਅਸੀਂ ਉਹ ਵੀ ਉਹ ਤੋਂ ਪਹਿਲੋਂ ਵੀ ਤਿੰਨ ਮੀਟਿੰਗਾਂ ਸਾਡੀਆਂ ਹੰਸਰਾਜ ਹੰਸ ਜੀ ਨਾਲ ਹੋਈਆਂ। ਮੈਂ ਤਾਂ ਨਹੀਂ ਬੈਠਾ ਸੀ, ਮੇਰੇ ਨਾਲ ਦੇ ਜਿਹੜੇ ਬੈਠੇ ਸੀ, ਤੇ ਉਹਨਾਂ ਨੇ ਉਦੋਂ ਉਹਨਾਂ ਨੇ ਕੀਤੀ ਵੀ ਦੇਖੋ ਡੇਰੇ 'ਚ ਇੰਨੀਆਂ ਧਾਂਦਲੀਆਂ ਸਾਬਤ ਹੋਈਆਂ, ਇੰਨਾ ਪ੍ਰੂਫ ਹੋਇਆ ਵੀ ਤੁਸੀਂ ਇਹਨੂੰ ਇਹਨਾਂ ਨੂੰ ਬਦਲੋ ਜਿਹੜੀ ਕਮੇਟੀ ਆ। ਉਹਨਾਂ ਨੇ ਉਹ ਕਮੇਟੀ ਨਹੀਂ ਬਦਲੀ। ਅਸੀਂ ਵੇ ਅਸੀਂ ਨਹੀਂ ਚਾਹੁੰਦੇ ਸੀ ਵੀ ਦਰਬਾਰ ਦੀ ਕੋਈ ਛਵੀ ਲੋਕਾਂ ਵਿੱਚ ਗਲਤ ਮੈਸੇਜ ਪਹੁੰਚੇ। ਅਸੀਂ ਉਸ ਚੀਜ਼ ਨੂੰ ਫਿਰ ਕਰਕੇ ਜਿੱਦਾਂ ਵੀ ਆ ਲਾਸਟ ਸਾਡਾ ਫਿਰ ਅਸੀਂ ਯਾਨੀ ਕਿ ਪਰੇਸ਼ਾਨ ਹੋ ਕੇ ਪ੍ਰੈਸ ਕਾਨਫਰੰਸ ਕੀਤੀ।
ਪਰੇਸ਼ਾਨ ਹੋ ਕੇ ਤੁਸੀਂ ਆ ਵੀ ਮੰਨ ਲਿਆ ਕਿ ਦਰਵੇਸ਼ ਹੰਸਰਾਜ ਹੰਸ ਦੀ ਨਿਗਰਾਨੀ ਦੇ ਵਿੱਚ ਸਾਰੇ ਘਪਲੇ ਚੱਲਦੇ ਪਏ,
ਜਦੋਂ ਉਹਨਾਂ ਨੇ ਸਾਡੀ ਗੱਲ ਹੀ ਨਹੀਂ ਮੰਨੀ, ਜਦੋਂ ਉਹਨਾਂ ਨੂੰ ਅਸੀਂ ਸਾਬਤ ਕਰਤਾ ਔਰ ਉਹ ਫੇਰ ਕਹਿੰਦੇ ਮੈਂ ਉਹਨਾਂ ਨਾਲ ਆ, ਫਿਰ ਅਸੀਂ ਤਾਂ ਇਹੀ ਮੰਨਣਾ ਸੀ ਵੀ ਉਹ ਵਾਕਈ ਉਹਨਾਂ ਦਾ ਹੱਥ ਆ ਵਿੱਚ।
ਯਾਨੀ ਕਿ ਸਹਿਮਤੀ ਹੈਗੀ ਉਹਨਾਂ ਦੀ।
ਪੂਰੀ ਪੂਰੀ ਸਹਿਮਤੀ ਆ ਜੀ, ਪੂਰੀ। ਦੂਜੀ ਗੱਲ, ਬਾਪੂ ਲਾਲ ਬਾਦਸ਼ਾਹ ਸਰਕਾਰ ਦੀ ਬਰਸੀ, ਅਸੀਂ ਇਹਨਾਂ ਦੇ ਇਹਨਾਂ ਨਾਲ ਗੱਲ ਸਾਡੇ ਹਰੀਮਿੱਤਰ ਸੋਂਧੀ ਜੀ ਨੇ ਕੀਤੀ, ਸਾਈਂ ਜੀ ਤੁਸੀਂ ਦਰਬਾਰ 'ਤੇ ਆਓ, ਆਪਾਂ ਬਰਸੀ ਦੀ ਮੀਟਿੰਗ ਕਰਨੀ। ਕਹਿੰਦੇ ਤੁਸੀਂ ਕਰ ਲਓ, ਮੇਰੇ ਕੋਲ ਆਡੀਓ ਹੈਗੀ ਆ ਉਹ ਵੀ, ਤੇ ਤੁਸੀਂ ਕਰ ਲਓ ਤੇ ਮੈਂ ਤੁਹਾਡੇ ਨਾਲ ਆ। ਉਹ ਕਹਿੰਦੇ ਜਿਹੜੇ ਘਪਲੇ ਕੀਤੇ ਉਹਨਾਂ ਨੇ, ਕਹਿੰਦੇ ਦੁਨੀਆ ਨੂੰ ਦੱਸੋ। ਹੰਸ ਜੀ ਨੇ ਇਹ ਗੱਲਾਂ ਕਹੀਆਂ।
ਪਹਿਲੋਂ ਉਹਨਾਂ ਫਿਰ ਇਹਨਾਂ ਨੇ,
ਮਾਫ ਕਰਨਾ, ਇਹ ਘਪਲੇ ਕਿੰਨੇ ਕੀਤੇ, ਕਿਹਨਾਂ ਬਾਰੇ ਗੱਲ ਕਰ ਰਹੇ ਨੇ?
ਪ੍ਰਬੰਧਕ ਕਮੇਟੀ ਨੇ,
ਅੱਛਾ ਜੀ, ਇਹ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਆਪ ਹੀ ਕਹਿ ਰਹੇ, ਮੰਨਦੇ ਪਏ ਨੇ ਕਿ ਘਪਲੇ ਹੋਏ ਨੇ, ਚੇਅਰਮੈਨ ਹੋਏ ਨੇ।
ਚੇਅਰਮੈਨ ਸਾਹਿਬ, ਚੇਅਰਮੈਨ ਜੀ ਕਹਿੰਦੇ ਕਹਿੰਦੇ ਹਾਂਜੀ ਹੋਏ ਆ, ਤੇ ਕਹਿੰਦੇ ਤੁਸੀਂ ਉਹਨਾਂ ਨੂੰ ਕਹਿੰਦੇ ਰੌਲਾ ਪਾਓ ਦੁਨੀਆ 'ਚ। ਚਲੋ ਗੱਲ ਹੋ ਗਈ। ਤੇ ਜਦੋਂ ਮੀਟਿੰਗ ਕੀਤੀ ਫਿਰ ਸਾਡੇ ਇਹ ਵੀ ਕਿਹਾ ਗਿਆ, ਮੈਂ ਕਲਿੱਪ ਵੀ ਦੇ ਦੂੰਗਾ, ਜੇ 'ਚ ਇਹ ਗੱਲ ਕਹੀ ਗਈ ਵੀ ਅਸੀਂ ਹੰਸਰਾਜ ਹੰਸ ਜੀ ਦੀ ਰਹਿਨੁਮਾਈ ਵਿੱਚ ਇਹ ਬਰਸੀ ਮਨਾਵਾਂਗੇ। ਉਸ ਤੋਂ ਤੀਜੇ ਦਿਨ ਬਾਅਦ ਸਾਨੂੰ ਬਿਨਾਂ ਦੱਸੇ, ਬਿਨਾਂ ਇਨਫੋਰਮ ਕੀਤੇ ਕਿਸੇ ਨੂੰ ਵੀ, ਹੰਸਰਾਜ ਹੰਸ ਜੀ ਆਉਂਦੇ ਆ ਵੱਡੀ ਸਿਕਿਉਰਿਟੀ ਨਾਲ, ਇੱਥੇ ਉਹ ਆਪਣਾ ਇਕੱਠ ਕਰਦੇ ਆ। ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰਧਾਨ ਆ ਪਵਨ ਗਿੱਲ ਜੀ, ਉਹਨਾਂ ਦਾ ਜਨਮ ਦਿਨ ਦਾ ਕੇਕ ਕੱਟਿਆ ਜਾਂਦਾ, ਬਾਈ ਪ੍ਰੂਫ ਦਊਂਗਾ ਮੈਂ ਉਹ ਚੀਜ਼ਾਂ, ਉਹਨਾਂ ਦਾ ਕੇਕ ਕੱਟਿਆ ਜਾਂਦਾ।
ਅੱਛਾ ਜੀ, ਠੀਕ ਹੈ,
ਔਰ ਇਹਨਾਂ ਨੇ ਉੱਥੇ ਇਹ ਗੱਲ ਕਹੀ ਉਹਨਾਂ ਦਾ ਅਸਤੀਫਾ ਮੈਂ ਪਾੜਤਾ।
ਪਵਨ ਗਿੱਲ ਜੀ ਦਾ। ਅੱਛਾ ਜੀ,
ਹਾਂਜੀ, ਪਹਿਲੋਂ ਸਾਨੂੰ ਕਹਿੰਦੇ ਅਸਤੀਫਾ ਲੈ ਲਿਆ, ਬਾਅਦ 'ਚੋਂ ਕਹਿੰਦੇ ਮੈਂ ਅਸਤੀਫਾ ਪਾੜਤਾ ਔਰ ਬਰਸੀ ਜਿਹੜੀ ਆ ਉਹ ਅਸੀਂ ਕਰਾਵਾਂਗੇ। ਅਸੀਂ ਕਿਹਾ ਇਹ ਤਾਂ ਬਹੁਤ ਮਾੜੀ ਗੱਲ ਆ ਵੀ ਸਾਨੂੰ ਤੁਸੀਂ ਪਹਿਲੋਂ ਵਾਅਦਾ ਕਰਕੇ ਮੁੜ ਕੇ ਤੁਸੀਂ ਉਸ ਚੀਜ਼ ਨੂੰ ਵੀ ਉਹਨਾਂ ਨਾਲ ਖੜ੍ਹ ਗਏ। ਫਿਰ ਅਸੀਂ ਪ੍ਰੈਸ ਕਾਨਫਰੰਸ ਕਰਨ ਤੋਂ ਪਹਿਲੋਂ ਸਾਡੇ ਕੁਛ ਜਿਹੜੇ ਲੀਡਰ ਸਾਹਿਬਾਨ ਵਿੱਚ ਸੀ, ਸਾਡੇ ਨਾਲ ਪਹਿਲੇ ਦਿਨ ਤੋਂ ਚੱਲੇ ਆ, ਉਹਨਾਂ ਨੂੰ ਅਸੀਂ ਰਾਬਤਾ ਕੀਤਾ। ਉਹਨਾਂ ਨੂੰ ਅਸੀਂ ਕਿਹਾ ਵੀ ਅਸੀਂ ਪ੍ਰੈਸ ਕਾਨਫਰੰਸ ਕਰਨ ਲੱਗੇ ਹਾਂ। ਉਹਨਾਂ ਨੇ ਫਿਰ ਪ੍ਰੈਸ ਕਾਨਫਰੰਸ ਕਰਨ ਦੇ ਜਦੋਂ ਉਹਨਾਂ ਨੂੰ ਫੋਨ ਕੀਤਾ ਹੰਸ ਜੀ ਨੂੰ ਇੱਕ ਦਿਨ ਪਹਿਲੋਂ, ਤੇ ਕਹਿੰਦੇ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਨੀ, ਕਹਿੰਦੇ ਕਰ ਲੈਣ, ਸਾਡੀ ਕਿਹੜਾ ਜ਼ੁਬਾਨ ਹੈ ਨਹੀਂ। ਕਹਿੰਦੇ ਹੰਸ ਜੀ ਨੇ ਫੋਨ ਤੇ ਕਿਹਾ ਉਹਨਾਂ ਨੂੰ
ਇਹ ਹੰਸ ਜੀ ਕਹਿ ਰਹੇ ਨੇ, ਉਹੀ ਹੰਸ ਜੀ, ਉਹੀ ਦਰਵੇਸ਼ ਜਿਹੜੇ ਕਹਿੰਦੇ ਸੀ ਕਿ ਇਹਨਾਂ ਦੇ ਸਾਰੇ ਪੋਤੜੇ ਫਰੋਲੋ, ਹੁਣ ਕਹਿ ਰਹੇ ਨੇ ਕਿ ਨਹੀਂ ਉਹ ਤਾਂ ਸਹੀ ਨੇ, ਔਰ ਜਿਹੜੇ ਸਹੀ ਨੇ ਤੇ ਉਹਨਾਂ ਦੇ ਖਿਲਾਫ ਕਰੋ। ਹੁਣ ਕਹਿੰਦੇ
ਉਹਨਾਂ ਦੇ ਖਿਲਾਫ ਕਰੋ, ਉਹਨਾਂ ਦੇ ਖਿਲਾਫ ਕਰੋ। ਸਾਨੂੰ ਮੌਕੇ ਦੇ ਐਮ ਐਲ ਏ ਸੀ ਜਿਹੜੀ ਇੰਦਰਜੀਤ ਕੌਰ ਮਾਨ, ਉਹ ਬੜੀ ਇੰਟਰਫੇਰੈਂਸ ਕਰਨ ਲੱਗ ਪਈ, ਧਮਕੀਆਂ ਦੇਣ ਲੱਗ ਪਈ। ਇੱਥੇ ਆ ਕੇ ਜਿਹੜੇ ਦੁਕਾਨਾਂ ਵਾਲੇ ਉਹਨਾਂ ਨੂੰ ਕਹਿਣ ਲੱਗ ਪਈ ਮੈਂ ਇਹ ਕਰ ਦੂੰ, ਕੰਧ ਕਰ ਦੂੰ ਗੱਭੇ।
ਇਹ ਉਹਨਾਂ ਨੇ ਆਪ ਆ ਕੇ ਕਿਹਾ।
ਆਪ ਆਪ ਜੀ ਆਪ। ਫਿਰ ਉਹਨਾਂ ਦੇ ਜਿਹੜੇ ਆ ਵਿੱਚ ਪ੍ਰੈਸ 'ਚ ਬੈਠੇ ਸੀ ਦੋ ਕੁ ਜਿਹੜੇ ਬੈਠੇ ਸੀ ਉਹਨਾਂ ਦੇ ਉਹਨਾਂ ਦੇ ਵਰਕਰ, ਉਹ ਵੀ ਆ ਗਏ ਡੇਰੇ 'ਤੇ, ਇਹ ਗੱਲਾਂ ਕਹਿਣ ਲੱਗ ਪਏ। ਨਾਲ ਇੱਥੇ ਪੁਲਿਸ ਆ ਗਈ। ਇਹਨਾਂ ਨੇ ਜਦੋਂ ਵੀਰਵਾਰ ਹੋਣਾ ਇਹਨੇ ਐਟਾ ਪੁਲਿਸ ਭੇਜਣੀ ਡੇਰੇ 'ਤੇ, ਉੱਧਰੋਂ ਸੰਗਤ ਆਈ ਹੋਣੀ, ਇੱਧਰੋਂ ਐਮ ਐਲ ਏ ਨੇ ਪੁਲਿਸ ਭੇਜ ਦੇਣੀ। ਚਲੋ ਬਾਬਾ ਜੀ ਦੀ ਕਿਰਪਾ ਨਾਲ ਕੁਛ ਨਹੀਂ ਹੋਇਆ ਇਹੋ ਜਿਹਾ। ਜਦੋਂ ਅਸੀਂ ਭਾਈ ਪ੍ਰੈਸ ਕਾਨਫਰੰਸ ਕੀਤੀ ਆ, ਬਾਅਦ ਵਿੱਚ ਫੇਰ ਫੇਰ ਪੰਜਾਬ ਦੇ ਵੱਡੇ ਲੀਡਰ ਪੈ ਗਏ ਵਿੱਚ, ਸਾਂਝੇ ਲੀਡਰ ਪੈ ਗਏ।
ਅੱਛਾ,
ਚਲੋ ਗੱਲ ਪ੍ਰਸ਼ਾਸਨ ਨਾਲ ਵੀ ਹੋਈ।
ਕਿਹੜੇ ਕਿਹੜੇ ਲੀਡਰ ਜੇ ਮੈਂ ਪੁੱਛਣਾ ਚਾਹਾਂ?
ਸੌਰੀ, ਮੈਂ ਉਹਨਾਂ ਦਾ ਨਾਂ ਨਹੀਂ ਮੈਂ ਜ਼ਾਹਰ ਨਹੀਂ ਕਰ ਸਕਦਾ, ਕਿਉਂਕਿ ਮੈਂ ਵੀ ਕਿਸੇ ਦਾ ਅੱਜ ਜਾਂ ਜਾਂ ਕਰ ਦੇਵਾਂ, ਜ਼ਾਹਰ ਕਰ ਦੇਵਾਂ, ਅਗਲੇ ਕਹਿਣ ਜੀ ਤੁਸੀਂ ਕਿਉਂ ਕੀਤਾ। ਅਤੇ ਉਹਨਾਂ ਨਾਲ ਫਿਰ ਜਦੋਂ ਗੱਲ ਹੋਈ, ਉਹਨਾਂ ਨੇ ਵੀ ਗੱਲ ਸਾਰਾ ਮੁੱਦਾ ਦੇਖਿਆ, ਉਹਨਾਂ ਨੇ ਵੀ ਪਵਨ ਗਿੱਲ ਨੂੰ ਗਲਤ ਠਹਿਰਾਇਆ, ਗਲਤ ਠਹਿਰਾਇਆ। ਉਹਨਾਂ ਨੇ ਹੰਸ ਜੀ ਨਾਲ ਗੱਲ ਕੀਤੀ ਵੀ ਸਾਈਂ ਜੀ ਇਹ ਬੰਦਾ ਗਲਤ ਆ, ਠੀਕ ਆ ਜੀ ਅਸੀਂ ਇੱਦਾਂ ਕਰਦੇ ਹਾਂ। ਲਾਸਟ ਪੁਆਇੰਟ 'ਤੇ ਆ ਕੇ ਸਾਨੂੰ ਕਹਿੰਦੇ ਜੀ ਬਰਸੀ ਦਾ ਅਸੀਂ ਮਨਾਵਾਂਗੇ। ਆਹ ਜਿਹੜੀ ਸੈਕਿੰਡ ਅਸੀਂ ਪ੍ਰੈਸ ਕਾਨਫਰੰਸ ਕੀਤੀ ਆ, ਅਸੀਂ ਇਹ ਤਾਂ ਕੀਤੀ ਆ ਕਿਉਂਕਿ ਇਹਨਾਂ ਨੇ ਕੀ ਕੀਤਾ, ਜਦੋਂ ਅਸੀਂ ਟੈਂਟ ਵਾਲਾ ਸੱਦ ਲਿਆ, ਜਿਹੜੇ ਕੈਸ਼ੀਅਰ ਸਾਹਿਬ ਸੀਗੇ ਉਹ ਬੈਠੇ ਆ, ਅਸੀਂ ਉਹਨਾਂ ਨੂੰ ਕਿਹਾ ਪੰਜ ਹਜ਼ਾਰ ਰੁਪਇਆ ਸਾਈ ਦੇ ਦਈਏ, ਚਾਲੀ ਹਜ਼ਾਰ 'ਚ ਟੈਂਟ ਕਰ ਲਿਆ। ਜਦੋਂ ਟੈਂਟ ਕੀਤਾ ਉਹ ਕਹਿੰਦੇ ਸਾਈ ਤਾਂ ਜੀ ਉਹ ਕਮੇਟੀ ਪਹਿਲੀ ਨੇ ਕਰਨੀ ਆ। ਅਸੀਂ ਕਿਹਾ ਇਹ ਕੀ ਮਤਲਬ ਹੋਇਆ? ਉਹ ਅੱਸੀ ਹਜ਼ਾਰ 'ਚ ਕਰ ਰਹੇ, ਨਾਲੇ ਉਹਨਾਂ ਦਾ ਕੋਈ ਇੰਟਰਫੇਰੈਂਸ ਨਹੀਂ, ਉਹ ਦਰਬਾਰ 'ਤੇ ਆਉਂਦੇ ਨਹੀਂ, ਉਹ ਉਹਨਾਂ ਹਟ ਗਿਆ ਦਰਬਾਰ 'ਤੇ। ਜਿਹੜੀ ਪ੍ਰਬੰਧਕ ਕਮੇਟੀ ਸੀ ਦੋ ਮਹੀਨੇ ਤੋਂ ਉਹਨਾਂ ਦੀ ਕੋਈ ਇੰਟਰਫੇਰੈਂਸ ਨਹੀਂ ਸੀ।
ਅੱਛਾ
ਉਹ ਤੋਂ ਬਾਅਦ ਜੀ ਉਹਨਾਂ ਨੇ ਕੀ ਕੀਤਾ, ਉਹ ਕਹਿੰਦੇ ਜੀ ਬਰਸੀ ਤਾਂ ਉਹੀ ਕਰਾਊਗੇ।
ਅੱਛਾ
ਅਸੀਂ ਬੜੇ ਹੈਰਾਨ ਪਰੇਸ਼ਾਨ ਹੋਏ ਵੀ ਇਹ ਕੀ ਗੱਲ ਹੋ ਗਈ। ਫਿਰ ਅਸੀਂ ਉਸ ਚੀਜ਼ ਨੂੰ ਕਰਕੇ ਤਾਂ ਅਸੀਂ ਕਿਹਾ ਕੋਈ ਗੱਲ ਨਹੀਂ, ਫਿਰ ਅਸੀਂ ਪ੍ਰੈਸ ਕਾਨਫਰੰਸ ਅਗਲੇ ਦਿਨ ਕੀਤੀ ਇਹ ਚੀਜ਼।
ਅੱਛਾ ਜੀ।
ਹਾਂਜੀ,
ਅੱਛਾ, ਅਸੀਂ ਨਾ ਬਹੁਤ ਇਸ ਬਾਰੇ ਗੱਲ ਕਰ ਰਹੇ ਹਾਂ ਕਿ ਘਪਲੇ ਹੋਏ ਨੇ ਜਾਂ ਜਿਹੜੇ ਪ੍ਰਧਾਨ ਸਾਹਿਬ ਨੇ ਉਹਨਾਂ ਨੇ ਘਪਲੇ ਕੀਤੇ। ਇੱਕ ਵਾਰ ਘਪਲਿਆਂ ਬਾਰੇ ਵੀ ਗੱਲ ਕਰਨੀ ਚਾਹੁੰਦੇ ਹਾਂ ਕਿ ਘਪਲੇ ਹੋਏ ਕਿਹੜੇ ਨੇ। ਸ਼ੁਰੂ ਤੋਂ ਸ਼ੁਰੂ ਕਰਦੇ ਹਾਂ। ਇੱਕ ਗੋਲਡ ਦਾ, ਸੋਨੇ ਦਾ ਘਪਲਾ ਹੋਇਆ ਕਹਿੰਦੇ ਬੜਾ ਤਗੜਾ, ਉਹਦੇ ਬਾਰੇ ਦੱਸੋ ਕੀ ਚੱਕਰ ਪਿਆ?
ਸਾਢੇ ਅੱਠ ਲੱਖ ਰੁਪਏ ਦਾ ਸੋਨਾ ਗੱਲੇ ਚੋਂ ਪਾਇਆ,
ਹੂੰ ਕਿਹਨੂੰ ਪਾਇਆ?
ਇਹ hans raj ਹੰਸ ਜੀ ਨੂੰ ਬ੍ਰੈਸਲੇਟ ਪਾਇਆ, ਜਿਹਦਾ ਆਹ ਬਿੱਲ ਆ ਜੀ, ਇਹ ਹੈਗਾ ਵਾ
ਸਾਢੇ ਅੱਠ ਲੱਖ ਦੇ ਕਰੀਬ।
ਤਿੰਨ ਲੱਖ ਤਰਵੰਜਾ ਹਜ਼ਾਰ।
ਕਿੰਨੇ ਕੁ ਤੋਲੇ ਸੀਗਾ ਆਪਣਾ ਜਿਹੜਾ ਸੋਨਾ ਸੀ?
ਪਤਾ ਨਹੀਂ ਜੀ, ਆਹ ਜਿਹੜਾ ਪੰਜ ਪੰਜ ਤੋਂ ਤੋਲੇ ਤੋਂ ਉੱਪਰ ਦਾ ਬ੍ਰੈਸਲੇਟ ਆ ਜਿਹੜਾ ਹੰਸ ਜੀ ਨੂੰ ਪਾਇਆ ਮੇਲੇ 'ਤੇ, ਉਹਦੀ ਵੀਡੀਓ ਵੀ ਆ, ਅਸੀਂ ਤੁਸੀਂ ਦੇਖੀ ਵੀ ਸ਼ਾਇਦ ਹੋਣੀ।
ਅੱਛਾ ਜੀ।
ਇੱਕ ਜਿਹੜੇ ਕੁਛ ਉੱਥੇ ਨਾਮੀ ਹਸਤੀਆਂ ਆਈਆਂ ਸੀ ਮੇਲੇ 'ਚ, ਉਹਨਾਂ ਨੂੰ ਆਹ ਜਿਹੜੇ ਆ ਸ਼ਾਇਦ ਸ਼ਾਇਦ ਵੀ ਆਹ ਪਾਏ ਗਏ ਆ ਜਿਹੜੇ ਗੋਲਡਨ ਟੈਂਪਲ ਉਹਨਾਂ ਦੇ ਵਗੈਰਾ ਜਿਹੜੇ ਆ ਜਿਹੜੇ ਹੋਰ ਵੀ ਆ ਫਰੇਮ ਫਰੇਮ
ਇਹ ਤਾਂ ਗੋਲਡਨ ਦੇ ਫਰੇਮ ਵਾਲੇ ਜਿਹੜੀਆਂ ਫੋਟੋਆਂ ਨੇ ਉਹ ਪਾਈਆਂ ਗਈਆਂ, ਜਿਹੜਾ ਬਾਕੀ ਦਾ ਸੋਨਾ ਉਹ ਕਿਹਨੂੰ ਪਾਇਆ?
ਜਿਹੜਾ ਇੱਕ ਚਾਰ ਲੱਖ ਉਨੱਤੀ ਹਜ਼ਾਰ ਦਾ, ਚਾਰ ਲੱਖ ਬਤਾਲੀ ਹਜ਼ਾਰ ਨੌ ਸੌ ਸੋਨਾ, ਇਹ ਨਹੀਂ ਸਾਨੂੰ ਪਤਾ ਇਹ ਉਹਨਾਂ ਨੇ ਕਿਹਨੂੰ ਪਾਇਆ, ਇਹ ਅਸੀਂ ਦੱਸ ਨਹੀਂ ਸਕਦੇ ਵੀ, ਕਿਉਂਕਿ ਉਹ ਇਸੇ ਚੀਜ਼ ਦੀ ਕਲੈਰੀਫਾਈ ਅਸੀਂ ਮੰਗਦੇ ਸੀ ਵੀ ਕਿਹਨੂੰ ਪਾਇਆ, ਕਿਉਂਕਿ ਉਹ ਸਾਹਮਣੇ ਤਾਂ ਕਿਸੇ ਦੇ ਪਿਆ ਨਹੀਂ।
ਤੁਸੀਂ ਤੁਸੀਂ ਜਦੋਂ ਪ੍ਰੈਸ ਕਾਨਫਰੰਸ ਕੀਤੀ ਸੀ ਉਦੋਂ ਤੁਸੀਂ ਮੀਡੀਆ ਦੇ ਸਾਹਮਣੇ ਇੱਕ ਗੱਲ ਕਹੀ ਸੀ ਕਿ ਐਮਐਲਏ ਸਾਹਿਬਾਂ ਨੂੰ ਇਹ ਸੋਨਾ ਪਾਇਆ ਗਿਆ, ਇਸ ਇਸ ਗੱਲ 'ਚ ਸੱਚਾਈ ਹੈ?
ਨਹੀਂ ਦੇਖੋ ਗੱਲ ਇਹ ਆ, ਹੋ ਵੀ ਸਕਦਾ ਨਹੀਂ ਵੀ ਹੋ ਸਕਦਾ, ਕਿਉਂਕਿ ਅਸੀਂ ਇਸ ਚੀਜ਼ ਦੀ ਕਲੈਰੀਫਾਈ ਨਹੀਂ, ਕਿਉਂਕਿ ਮੈਂ ਅੱਜ ਪ੍ਰੂਫ ਤੋਂ ਬਿਨਾਂ ਗੱਲ ਨਹੀਂ, ਜਿਸ ਚੀਜ਼ ਦਾ ਮੇਰੇ ਕੋਲ ਪ੍ਰੂਫ ਆ ਮੈਂ ਤਾਂ ਉਹ ਕਹੂੰਗਾ। ਜਦੋਂ ਇਹ ਇਹ ਹੁਣ ਉਹਨਾਂ ਨੇ ਦੱਸਣਾ ਜੀ ਵੀ ਕਿਹਨੂੰ ਪਾਇਆ ਕਿਹਨੂੰ ਨਹੀਂ ਪਾਇਆ। ਜਿਹੜਾ ਚਾਰ ਲੱਖ ਆਹ ਤਾਂ ਸਿੱਧਾ ਸਿੱਧਾ ਆਇਆ ਜੀ, ਹੁਣ ਬਾਕੀ ਤੁਸੀਂ ਆਪ ਸਿਆਣੇ ਆ, ਜਿਹੜੀਆਂ ਨਾਮੀ ਹਸਤੀਆਂ ਮੇਲੇ 'ਚ ਕੌਣ ਆਈਆਂ ਕੌਣ ਨਹੀਂ ਆਈਆਂ, ਉਹ ਮੈਂ ਹੁਣ
ਅੱਛਾ, ਪ੍ਰਬੰਧਕ ਕਮੇਟੀ ਨੇ ਜਿਹੜੇ ਬਿਆਨ ਦਿੱਤੇ ਨੇ ਸੋਨੇ ਦੇ ਮੁਤਾਬਕ, ਉਹਨਾਂ ਦਾ ਸਾਫ਼ ਕਹਿਣਾ ਹੈ ਕਿ ਸਾਡੀ ਸ਼ਰਧਾ ਸੀ, ਜੇ ਅਸੀਂ ਹੰਸ ਜੀ ਨੂੰ ਪਾਇਆ, ਸਾਡੇ ਚੇਅਰਮੈਨ ਨੇ ਕਹਿੰਦੇ ਸਾਡੀ ਸ਼ਰਧਾ ਸੀ, ਜਿਹੜੀਆਂ ਹਸਤੀਆਂ ਆਈਆਂ ਸੀ ਉਹਨਾਂ ਉਹਨਾਂ ਨੂੰ ਪਾਇਆ, ਸਾਡੀ ਸ਼ਰਧਾ ਸੀ, ਤੇ ਫਿਰ ਇਹਦੇ 'ਚ ਤੁਹਾਨੂੰ ਕੀ ਪ੍ਰੋਬਲਮ ਹੈ?
ਭਾਜੀ ਉਹ ਫਿਰ ਆਪਣੀ ਜੇਬ 'ਚੋਂ ਪਾਉਂਦੇ, ਸਾਰੇ ਵੈਲ ਸੈਟਡ ਆ। ਲਾਲ ਬਾਦਸ਼ਾਹ ਸਰਕਾਰ ਦੇ ਗੱਲੇ 'ਚੋਂ ਕਿਉਂ ਪਾਉਣੇ, ਸੰਗਤ ਦੇ ਪੈਸੇ 'ਚੋਂ ਕਿਉਂ ਪਾਉਣਾ? ਕਿਸੇ ਵੀ ਡੇਰੇ 'ਚ, ਚਲੋ ਮੈਂ ਕਿਸੇ ਦੇ ਤਾਂ ਨਹੀਂ ਕਹਿ ਸਕਦਾ, ਇਸ ਡੇਰੇ ਦੀ ਕੋਈ ਰੀਤ ਨਹੀਂ ਹੈਗੀ, ਇਹਨਾਂ ਨੇ ਆਪ ਹੀ ਰੀਤ ਪਾਈ ਆ, ਆਪ ਹੀ ਇਹ ਭੁਗਤਣਗੇ। ਜੇ ਕਿਸੇ ਹੁਣ ਸ਼ਰਧਾ ਇੱਥੇ ਇੱਥੇ ਉਹ ਗਰੀਬ ਲੋਕ ਆਉਂਦੇ ਆ ਜਿਹੜੇ ਘਰ ਤੋਂ ਸਿਰਫ ਆਪਣਾ ਭੁੱਖੇ ਰਹਿ ਕੇ ਵੀ ਕਹਿੰਦੇ ਵੀ ਲਾਲ ਬਾਦਸ਼ਾਹ ਦੇ ਡੇਰੇ ਜਾ ਕੇ ਚਿਰਾਗੀ ਤੇਲ ਪਾਉਣਾ, ਅਸੀਂ ਮੱਥਾ ਟੇਕਣਾ, ਪਰ ਇਹ ਨਹੀਂ ਹੈਗਾ ਵੀ ਉਹਨਾਂ ਦੇ ਪੈਸੇ ਦੀ ਇੱਦਾਂ ਹੋਊਗਾ, ਸੋਨਾ ਪਊਗਾ। ਨਾਲੇ ਹੰਸੀ ਕੋ ਕਿਸ ਚੀਜ਼ ਦੀ ਕਮੀ ਆ? ਕਰੋੜਾਪਤੀ ਆ, ਤੁਸੀਂ ਆਪ ਹੀ ਗੱਦੀ ਨਸ਼ੀਨ, ਆਪ ਹੀ ਤੁਸੀਂ ਚੇਅਰਮੈਨ, ਆਪ ਹੀ ਤੁਸੀਂ ਗੋਲਡ ਪਵਾਈ ਜਾਂਦੇ ਆ। ਇਹ ਭਾਜੀ ਕਿਹੜੀ ਕਿਤਾਬ 'ਚ ਲਿਖਿਆ ਦੱਸੋ ਮੈਨੂੰ ਤੁਸੀਂ, ਕਿਹੜੇ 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 ਇੱਥੇ ਦਰਬਾਰ 'ਤੇ ਇੱਦਾਂ ਹੋ ਰਿਹਾ? ਜਾਂ ਤਾਂ ਤੁਸੀਂ ਕਮੇਟੀ ਡਿਸਟਰੋਏ ਕਰ ਦਿਓ, ਆਪ ਗੱਦੀ ਨਸ਼ੀਨ ਆ।
ਉਹ ਤਾਂ ਕਹਿੰਦੇ ਕਿ ਪਹਿਲਾਂ ਵੀ ਸਤਿਕਾਰ ਦੇ ਵਿੱਚ ਅਸੀਂ ਕਿੰਨੀ ਵਾਰ ਇਦਾਂ ਹੋਇਆ ਕਿ ਅਸੀਂ ਸੋਨਾ ਪਾਇਆ ਹੋਵੇ, ਹੁਣ ਇਸ ਤਰ੍ਹਾਂ ਪਹਿਲਾਂ ਹੋਇਆ ਹੋਵੇ ਨਾ ਹੋਇਆ ਹੋਵੇ ਉਹ ਪ੍ਰਬੰਧਕ ਕਮੇਟੀ ਜਾਣਦੀ ਹੈ, ਪਰ ਇਹ ਇਹ ਜ਼ਰੂਰ ਉਹਨਾਂ ਦਾ ਕਹਿਣਾ ਸੀਗਾ ਕਿ ਸਤਿਕਾਰ ਵਜੋਂ ਪਹਿਲਾਂ ਵੀ ਪਿਆ ਤੇ ਇਹਦੇ ਤੇ ਸਵਾਲ ਨਹੀਂ ਖੜੇ ਹੋਣੇ ਚਾਹੀਦੇ।
ਭਾਜੀ ਸਵਾਲ ਕਿਉਂ ਨਹੀਂ ਖੜੇ ਹੋਣੇ ਚਾਹੀਦੇ? ਗੱਲੇ 'ਚੋਂ ਪਏ ਆ, ਜਾਂ ਤਾਂ ਉਹਨਾਂ ਨੇ ਕੋਲੋਂ ਪਾਇਆ ਹੋਵੇ ਫਿਰ ਤਾਂ ਅਸੀਂ ਖੜੇ ਕਰਨ ਦੇ ਅਸੀਂ ਨਹੀਂ ਕਰ ਕਹਿ ਸਕਦੇ, ਪਰ ਜਿਹੜੇ ਲਾਲ ਬਾਦਸ਼ਾਹ ਸਰਕਾਰ ਦੇ ਸਿਰਫ ਗੱਲੇ ਦੀ ਅਸੀਂ ਦੁਰਵਰਤੋਂ ਦੀ ਗੱਲ ਕਰ ਰਹੇ ਹਾਂ, ਅਸੀਂ ਤਾਂ ਉਹਨਾਂ ਦੀ ਦੁਰਵਰਤੋਂ ਗੱਲ ਕਰ ਰਹੇ ਹਾਂ ਵੀ ਉਹਨਾਂ ਦੇ ਗੱਲੇ 'ਚੋਂ ਹੀ ਕਿਉਂ ਪਾਇਆ ਗਿਆ। ਤੁਸੀਂ ਵੈਲ ਸੈਟਲਡ ਆ ਸਾਰੇ ਹੀ, ਆਪਣੇ ਆਪ ਨੂੰ ਤੁਸੀਂ ਵੈਲ ਸੈਟਲਡ ਦੱਸਦੇ ਆ, ਜੇ ਤੁਸੀਂ ਲੱਖ ਲੱਖ ਪਾ ਕੇ ਉਹਨਾਂ ਨੂੰ ਸੋਨਾ ਛੱਡ ਕੇ ਸਾਨੂੰ ਜੋ ਮਰਜ਼ੀ ਹੀਰੇ ਪਾਓ ਚਾਹੇ, ਠੀਕ ਆ, ਪਰ ਗੱਲੇ ਦੀ ਜਿਹੜੀ ਦੁਰਵਰਤੋਂ ਆ ਉਹਦਾ ਅਸੀਂ ਨਿਖੇਧੀ ਕਰਦੇ ਹਾਂ। ਡੇਰਾ ਤਾਂ ਬਣਨ ਵਾਲਾ ਪਿਆ ਭਾਜੀ, ਤੁਸੀਂ ਡੇਰੇ ਜਾ ਕੇ ਦੇਖੋ, ਤੁਸੀਂ ਪਰਲੀ ਸਾਈਡ ਜਿੱਥੇ ਆ ਆਪਣੀਆਂ ਦੁਕਾਨਾਂ ਲੱਗੀਆਂ, ਸਾਰਾ ਕੱਚਾ ਥਾਂ ਆ, ਸੰਗਤ ਦੇ ਬਹਿਣ ਨੂੰ ਕੁਛ ਨਹੀਂ ਹੈਗਾ, ਸੰਗਤ ਦੇ ਬਹਿਣ ਨੂੰ ਕਿਤੇ ਹੁਣ ਧੁੱਪ ਆ।
ਤੇ ਜਿਹੜੇ ਸ਼ੈੱਡਾਂ ਦਾ ਆਰਡਰ ਦਿੱਤਾ ਸੀ ਉਹ ਫਿਰ ਸ਼ੈੱਡ ਬਣੇ ਨਹੀਂ ਅਜੇ ਤੱਕ।
ਸ਼ੈੱਡ ਇਕੱਲੇ ਲੰਗਰ ਘਰ ਦੀ ਬਣਦੀ ਪਈ ਆ ਜੀ, ਉਹਦੇ ਚੋਂ ਵੀ ਇਹਨਾਂ ਨੇ ਮੇਰੇ ਖਿਆਲ ਆ ਵੀ ਡੇਰੇ ਚੋਂ ਉਹਨਾਂ ਦੇ ਜੋ ਉਹਨਾਂ ਦੇ ਕੈਸ਼ੀਅਰ ਨੇ ਸਾਨੂੰ ਮੂੰਹ ਜ਼ਬਾਨੀ ਦੱਸਿਆ ਵੀ ਚੁਤਾਲੀ ਲੱਖ ਰੁਪਈਆ ਹੰਸ ਜੀ ਦੇ ਜਾ ਚੁੱਕਾ ਵਾ, ਚੌਂਤੀ ਕੁ ਲੱਖ ਰੁਪਏ ਦੇ ਕਹਿੰਦੇ ਬਿੱਲ ਆ। ਹੁਣ ਤੁਸੀਂ ਜਾ ਕੇ ਦੇਖ ਲਿਓ ਜਿਹੜੀ ਨਵੀਂ ਸ਼ੈੱਡ ਬਣਦੀ ਪਈ ਆ, ਹੁਣ ਹਜੇ ਬਣਦੀ ਪਈ ਆ, ਜਿਹੜੇ ਉਹਦੇ ਐਕਸਪਰਟ ਆ ਉਹ ਰਾਧ ਸੁਆਮੀ ਉੱਥੋਂ ਡੇਰੇ ਤੋਂ ਬਿਆਸ ਤੋਂ ਆਏ ਹੋਏ ਆ ਤੇ ਉਹ ਬਣਾ ਰਹੇ ਆ ਹੁਣ ਸ਼ੈੱਡ।
ਪਰ ਪ੍ਰਬੰਧਕ ਕਮੇਟੀ ਦਾ ਦਾਅਵਾ ਆ ਕਿ ਹੰਸ ਜੀ ਨੇ ਤਾਂ ਆਪ ਕਹਿੰਦੇ ਪੈਸੇ ਦਿੱਤੇ ਸੀਗੇ ਤੇ ਉਹਨਾਂ ਨੂੰ ਉਹੀ ਪੈਸੇ ਆਪਾਂ ਵਾਪਸ ਮੋੜਦੇ ਪਏ ਆ, ਉਹ ਡੇਰੇ ਤੇ ਲਾਉਂਦੇ ਪਏ ਆ, ਫਿਰ ਇਹਦੇ 'ਚ ਕੀ ਪ੍ਰੋਬਲਮ ਹੋ ਸਕਦੀ ਹੈ?
ਭਾਜੀ ਦੇਖੋ ਗੱਲ ਇਹ ਆ ਭਈ ਉਹਨਾਂ ਨੇ ਜੇ ਦੇ ਦਿੱਤੇ ਆ, ਦਿੱਤੇ ਕੈਸ਼ ਲਿੱਤੇ ਉਹਨਾਂ ਨੇ ਹੈਗੇ ਆ ਬਾਈ ਚੈੱਕ, ਹੁਣ ਇਹ ਤੁਸੀਂ ਆਪ ਹੀ ਦੇਖ ਲਓ ਇਹ 'ਚ ਕੀ ਆ, ਹਨਾ। ਹੁਣ ਹੰਸ ਜੀ ਨੇ ਫਿਰ ਗਾਂਹ ਤੋਂ ਕਿਉਂ ਨਹੀਂ ਕਰ ਰਹੇ? ਹੁਣ ਫਿਰ ਗਾਂਹ ਤੋਂ ਪਾਰਕ ਵੀ ਬਣੀ ਆ, ਉੱਥੇ ਇੰਟਰਲੋਕ ਟਾਈਲ ਵੀ ਲੱਗੀ ਆ, ਹੋਰ ਵੀ ਚੀਜ਼ਾਂ ਹੋਰ ਕੁਛ ਹੋ ਰਿਹਾ ਵਾ।
ਨਹੀਂ, ਮੈਂ ਇਹ ਵੀ ਇਹੀ ਜਾਣਨਾ ਚਾਹੁੰਦਾ, ਤੁਸੀਂ ਗੱਲ ਕਹੀ ਕਿ ਦਿੱਤੇ ਕੈਸ਼ ਲਏ ਚੈੱਕ ਨੇ, ਤੇ ਫਿਰ ਇਹ ਕੀ ਕੀ ਕਹਿਣਾ ਕੀ ਚਾਹੁੰਦੇ ਹੋ ਤੁਸੀਂ?
ਮੈਨੂੰ ਤਾਂ ਇੱਦਾਂ ਲੱਗਦਾ ਵੀ ਜਿੱਦਾਂ ਵੀ ਬਲੈਕ ਤੋਂ ਵਾਈਟ ਮਨੀ ਕਰਨ ਦਾ ਮੇਰਾ ਖਿਆਲ ਆ,
ਗੱਦੀ ਨਸ਼ੀਨ ਜਿਹੜੇ ਤੁਹਾਡੇ ਹੈਗੇ ਨੇ ਹੰਸਰਾਜ ਹੰਸ ਜੀ, ਉਹ ਬਲੈਕ ਮਨੀ ਵਾਈਟ ਕਰ ਰਹੇ, ਤੁਹਾਡਾ ਇਹ ਦਾਅਵਾ ਹੈ?
ਹੋ ਸਕਦਾ ਜੀ, ਕਿਉਂਕਿ ਮਤਲਬ ਹੀ ਇਹ ਨਿਕਲਦਾ ਪਿਆ ਵਾ। ਹੁਣ ਦੇਖੋ ਅਸੀਂ ਜਿੱਦਣ ਪ੍ਰੈਸ ਕਾਨਫਰੰਸ ਦੂਜੀ ਕੀਤੀ ਆ, ਉੱਦਣ ਤੁਸੀਂ ਕਿਹਾ, ਤੁਹਾਡੇ ਜਿੰਨੇ ਵੀ ਪ੍ਰੈਸ ਵਾਲੇ ਸੀਗੇ ਉਹਨਾਂ ਨੇ ਕਿਹਾ ਵੀ ਸਾਨੂੰ ਸਬੂਤ ਦਿਓ, ਉਹ ਅਗਲੇ ਦਿਨ ਆ ਕੇ ਸਬੂਤ ਦੇ ਗਏ। ਸਾਡੀ ਗੱਲ ਤਾਂ ਉਹਨਾਂ ਨੇ ਅਗਲੇ ਦਿਨ ਆ ਕੇ ਪੂਰੀ ਕਰਤੀ, ਹਾਂਜੀ ਗਏ ਆ ਜੀ, ਉਹਨਾਂ ਨੇ ਕਲੈਰੀਫਾਈ ਕਰਤਾ। ਪਰ ਹੁਣ ਮਸਲਾ ਭਾਜੀ ਇਹ ਆ ਨਾ ਵੀ ਉਹ ਆਉਂਦੇ ਪਏ ਕੈਸ਼, ਉਹਦਾ ਕੋਈ ਬਿੱਲ ਨਹੀਂ ਹੈਗਾ, ਹੁਣ ਬਣਾ ਲੈਣ ਦਾ ਪਤਾ ਨਹੀਂ, ਤੇ ਜਾਂਦੇ ਪਏ ਆ ਉਹ ਚੀਜ਼ ਨੂੰ ਚੈੱਕ ਨੂੰ। ਇਹਦਾ ਮਤਲਬ it means ਵੀ ਹੰਸਰਾਜ ਜੀ ਕੋਲ ਕੈਸ਼ ਬਹੁਤ ਵੱਡਾ ਘਰੇ ਪਿਆ ਹੋਊਗਾ, ਤਾਂ ਹੀ ਕਰਕੇ ਆ, ਹਨਾ। ਨਾਲੇ ਗੱਦੀ ਨਸ਼ੀਨ ਇੱਕ ਇਨਸਾਨ ਗੱਦੀ ਨਸ਼ੀਨ ਆ, ਜਿਹੜੇ ਸੰਤ ਹੁੰਦੇ ਆ ਨਾ ਉਹ ਆਪਣੇ ਦਰਬਾਰ ਦੇ ਲਈ ਦਿੱਤਾ ਇੱਕ, ਉਹ ਤਾਂ ਆਪਣੀ ਜਾਨ ਵੀ ਨਿਛਾਵਰ ਕਰ ਦਿੰਦੇ ਆ। ਉਹ ਇਹ ਥੋੜ੍ਹੀ ਆ ਵੀ ਮੈਂ ਪਹਿਲੋਂ ਦੇ ਕੇ ਮੁੜ ਕੇ ਲੈ ਲਵਾਂ, ਜਾਂ ਤਾਂ ਤੁਸੀਂ ਦਿੰਦੇ, ਤੁਸੀਂ ਕਹਿੰਦੇ ਮੈਂ ਡੋਨੇਟ ਕਰਤੀ ਵੀ ਮੇਰੇ ਵੱਲੋਂ ਆ, ਉਹਨਾਂ ਨੂੰ ਕਿਹੜਾ ਕਿਸੇ ਚੀਜ਼ ਦਾ ਘਾਟਾ, ਰੱਬ ਦੀ ਬੜੀ ਕਿਰਪਾ ਆ। ਸਾਡੀ ਉਹਨਾਂ ਨਾਲ ਕੋਈ ਨਿੱਜੀ ਰੰਜਿਸ਼ ਨਹੀਂ ਹੈਗੀ, ਨਾ ਕੋਈ ਮੇਰਾ ਉਹਨਾਂ ਨਾਲ ਕੋਈ ਨਿੱਜੀ ਜਾਂ ਕੋਈ ਇਹੋ ਜਿਹਾ ਕੋਈ ਮੇਰੇ ਮਨ 'ਚ ਤਾਂ ਬਾਕੀਆਂ ਦੇ ਤਾਂ ਪਤਾ ਨਹੀਂ ਹੋਊਗਾ, ਪਰ ਮੇਰੇ ਮਨ 'ਚ ਉਹਨਾਂ ਦੇ ਪ੍ਰਤੀ ਕੋਈ ਇਹੋ ਜਿਹਾ ਵਿਵਾਦ ਵਾਦ ਵਿਵਾਦ ਦੀ ਗੱਲ ਨਹੀਂ। ਪਰ ਮੈਂ ਇਹ ਚਾਹੁੰਦਾ ਸੀ ਵੀ ਜੇ ਤੁਸੀਂ ਡੇਰੇ ਦੇ ਗੱਦੀ ਨਸ਼ੀਨ ਆ ਤਾਂ ਤੁਸੀਂ ਡੇਰੇ ਨੂੰ ਡੇਰੇਦਾਰੀ ਵਾਂਗੂ ਚਲਾਓ। ਹੁਣ ਦੇਖੋ ਗੱਲ ਸੁਣੋ, ਹਰੇਕ ਦੀ ਆਪਣੀ ਸੱਭਿਅਤਾ। ਇਹ ਆਪਾਂ ਡੇਰੇ 'ਤੇ ਜਦੋਂ ਚਾਦਰ ਚੜ੍ਹਾਉਂਦੇ ਹਾਂ ਬਕਾਇਦਾ ਉਹਦੇ ਉਹ ਕਵਾਲ ਬਹਿੰਦੇ ਆ, ਮੌਲਵੀ ਆਉਂਦਾ, ਉਹਦੇ ਖਤਮ ਸ਼ਰੀਫ ਪੜ੍ਹ ਹੁੰਦੇ ਆ। ਅੱਜ ਤੱਕ ਸਾਡੇ ਡੇਰੇ 'ਤੇ ਹੈ ਹੀ ਨਹੀਂ ਚਿਰਾਗ ਹੁੰਦੇ ਦੁਆ। ਹੰਸ ਜੀ ਤਾਂ ਮੈਨੂੰ ਪਤਾ ਨਹੀਂ ਖਰੇ ਦੁਆ ਵੀ ਨਹੀਂ ਕਰਨੀ ਆਉਂਦੀ। ਜੇ ਇਸ ਇਨਸਾਨ ਨੂੰ, ਗੱਦੀ ਨਸ਼ੀਨ ਨੂੰ ਦੁਆ ਨਾ ਕਰਨੀ ਆਉਂਦੀ ਹੋਵੇ, ਉਹ ਆਉਂਦੇ ਆ ਆਪਣੇ ਪੋਲੀਟੀਕਲ ਲੋਕ ਲੈ ਕੇ ਆਉਂਦੇ ਆ, ਸੇਵਾਦਾਰ ਮੈਨੂੰ ਦੱਸੋ ਕਿਹੜੇ ਆ ਵਿੱਚ ਉਹਦੇ, ਜਾਂ ਕਮੇਟੀ ਮੈਂਬਰ ਮੂਹਰੇ ਹੁੰਦੇ ਆ, ਫਟਾਫਟ ਚਾਦਰ ਚੜਾਉਂਦੇ ਆ, ਬਸ ਸਿੰਗਰ ਸੁਣਦੇ ਆ, ਚੱਲ ਜਾਂਦੇ ਆ।
ਪਰ ਸਾਈਂ ਜੀ, ਜੇ ਉਹਨਾਂ ਨੂੰ ਇਹ ਸਭ ਕੁਝ ਨਹੀਂ ਆਉਂਦਾ ਤੇ ਉਹਨਾਂ ਨੂੰ ਗੱਦੀ ਨਸ਼ੀਨ ਬਣਾਉਣ ਵਾਲੀ, ਗੱਦੀ ਤੇ ਬਿਠਾਉਣ ਵਾਲੇ ਤੇ ਤੁਸੀਂ ਹੋ, ਤੁਸੀਂ ਉਹਨਾਂ ਨੂੰ ਗੱਦੀ ਤੇ ਬਿਠਾਇਆ।
ਉਸ ਵੇਲੇ 'ਚ ਇੱਦਾਂ ਸੀ ਨਾ, ਸਾਰੇ ਸਾਡੇ ਜਿੰਨੇ ਵੀ ਸੀਗੇ ਆਪਣਾ ਰਿਸ਼ੀ ਨਗਰ ਮੁਹੱਲੇ ਦੇ ਸ਼ਹਿਰ ਵਾਸੀ ਜਾਂ ਹੋਰ ਸਮੂਹ ਸੰਗਤ ਸੀ, ਅਸੀਂ ਸਾਰਿਆਂ ਨੇ ਤਾਂ ਇਸ ਇਸ ਕਰਕੇ ਬਿਠਾਇਆ ਸੀ ਇਹਨਾਂ ਨੂੰ। ਇਹਨਾਂ ਨੂੰ ਕਿਹਾ ਸੀ ਚੇਅਰਮੈਨ ਬਣ ਜਾਓ, ਇਹ ਕਹਿੰਦੇ ਨਹੀਂ ਮੈਂ ਚੇਅਰਮੈਨ ਨਹੀਂ, ਮੈਂ ਫਕੀਰ ਹੀ ਬਣਨਾ, ਮੈਂ ਪੈਸਾ ਬਹੁਤ ਕਮਾ ਲਿਆ ਤੇ ਮੈਂ ਫਕੀਰ ਹੀ ਬਣਨਾ। ਚਲੋ ਇਹ ਕਹਿੰਦੇ ਸੀ ਵੀ ਮੈਂ ਡੇਰੇ ਨੂੰ ਬਹੁਤ ਵਧੀਆ ਡਿਵੈਲਪ ਕਰੂੰਗਾ। ਅਸੀਂ ਕਿਹਾ ਜੀ ਠੀਕ ਆ, ਮੈਂ ਦੋ ਕਰੋੜ ਰੁਪਇਆ ਲਾਊਂਗਾ ਮੈਂ ਇੱਦਾਂ। ਪਰ ਸਾਨੂੰ ਕੀ ਪਤਾ ਸੀ ਵੀ ਅਗਾਂਹ ਅਗਲੇ ਸਾਲ ਦੋ ਹਜ਼ਾਰ ਨੌ 'ਚ ਐਮ ਪੀ ਦੇ ਇਲੈਕਸ਼ਨ ਬਣਨ ਦੇ ਕਾਰਨ ਇਹ ਬਣੇ ਆ। ਜਦ ਕਿ ਇੱਕ ਗੱਦੀ ਨਸ਼ੀਨ ਜਦੋਂ ਹੁੰਦਾ ਨਾ, ਉਹ ਆਪਣੀ ਗੱਦੀ ਨਹੀਂ ਛੱਡਦਾ ਹੁੰਦਾ। ਇਹ ਆਉਂਦੇ ਸੀਗੇ ਛੇ ਮਹੀਨੇ ਬਾਅਦ, ਅੱਜ ਤਿੱਕਰ ਅੱਜ ਤਿੱਕਰ ਚੌਵੀ ਘੰਟੇ ਇਹ ਡੇਰੇ 'ਤੇ ਰਹੇ ਨਹੀਂ ਜੀ, ਚੌਵੀ ਘੰਟੇ। ਇਹਨਾਂ ਨੇ ਇਮਾਰਤ ਜਿਹੜੀ ਹੁਣ ਬਣਵਾਈ ਆ, ਉਹ 'ਚ ਬੈੱਡ ਲੱਗੇ ਆ। ਇਹ ਇਹ ਜਿਹੜੇ ਉੱਦਣ ਗਿੱਲ ਸਾਹਿਬ ਨੇ ਕਿਹਾ ਸੀ ਵੀ ਬੈੱਡ ਨਹੀਂ ਲੱਗੇ ਉੱਥੇ। ਹੁਣ ਤੁਸੀਂ ਕਹਿੰਦੇ ਚਾਬੀਆਂ ਉੱਥੇ ਆ, ਹੁਣ ਤੁਸੀਂ ਜਾ ਕੇ ਪੁੱਛਣਾ ਜ਼ਰੂਰ ਆ ਵੀ ਚਾਬੀਆਂ ਕਿੱਥੇ ਆ। ਸੱਚ ਦਾ ਸੱਚ, ਝੂਠ ਦਾ ਝੂਠ, ਸਾਰਾ ਸਾਹਮਣੇ ਆ ਜਾਊਗਾ। ਮੇਰੇ ਕੋਲ ਵੀਡੀਓ ਆ ਬੈੱਡਾਂ ਦੀ ਸਾਰੀ, ਮੈਂ ਤੁਹਾਨੂੰ ਉਹ ਵੀ ਦੇ ਦੂੰਗਾ, ਠੀਕ ਆ ਜੀ। ਕਿਉਂਕਿ ਮੈਂ ਕੋਈ ਵੀ ਗੱਲ ਕਰੂੰ ਬਾਈ ਪ੍ਰੂਫ ਕਰੂੰਗਾ, ਉੱਦਾਂ ਮੈਂ ਉਸ ਗੱਲ ਨੂੰ ਮੈਂ ਕਰ ਨਹੀਂ ਸਕਦਾ, ਠੀਕ ਆ ਜੀ। ਇਹਨਾਂ ਨੇ ਜਿਹੜਾ ਡੇਰੇ ਨੂੰ ਸਿਰਫ ਇੱਕ ਵਰਤਿਆ, ਤਾਂ ਕਰਕੇ ਅਸੀਂ ਇਹਨਾਂ ਦੇ ਹੁਣ ਜਿਹੜੇ ਆ ਉਸ ਚੀਜ਼ ਦੀ ਅਸੀਂ
ਡੇਰੇ ਦੇ ਵਿੱਚ ਜਿੱਥੇ ਬਾਪੂ ਲਾਲ ਬਾਦਸ਼ਾਹ ਦੀ ਦਰਗਾਹ ਆ, ਡੇਰਾ ਹੈ ਜਿੱਥੇ, ਉੱਥੇ ਜਾ ਕੇ ਚੇਅਰਮੈਨ ਸਾਹਿਬ ਨੇ ਆਪਣੇ ਬੈੱਡ ਲਾਏ ਹੋਏ ਆਪਣੇ ਆਰਾਮ ਵਾਸਤੇ, ਇਹ ਕਹਿਣਾ ਚਾਹੁੰਦੇ ਹੋ ਤੁਸੀਂ?
ਜੀ ਬਿਲਕੁਲ, ਬਾਬਾ ਜੀ ਦੀ ਦਰਗਾਹ ਤੋਂ ਉੱਚੇ ਬੈੱਡ ਲੱਗੇ ਆ ਜੀ ਸਾਹਮਣੇ ਇਮਾਰਤ 'ਤੇ। ਇੱਕ ਦਰਗਾਹ ਨੂੰ ਜਿਹੜੇ ਜਿਹੜਾ ਜਿਹਨੂੰ ਅਸੀਂ ਮੰਨਦੇ ਹਾਂ ਵੀ ਇਸ ਬਾ ਮਾਲਕ ਦੇ ਘਰ ਦਾ ਸਭ ਤੋਂ ਵੱਡੇ ਦੀ ਦਰਗਾਹ ਬਣੀ ਆ, ਉਹਨਾਂ ਦਾ ਹੀ ਘਰ ਆ। ਅਸੀਂ ਤਾਂ ਨੌਕਰ ਆ, ਅਸੀਂ ਤਾਂ ਨੌਕਰ ਆ, ਨਾਂ ਤਾਂ ਉਹਨਾਂ ਦਾ ਹੀ ਆ, ਤੇ ਪਰ ਉਹਨਾਂ ਤੋਂ ਉੱਚੇ ਅਸੀਂ ਕਿੱਦਾਂ ਹੋ ਜਾਵਾਂਗੇ?
ਅੱਛਾ, ਮੈਨੂੰ ਇਹ ਗੱਲ ਦੱਸੋ, ਤੁਹਾਨੂੰ ਐਂ ਲੱਗਦਾ ਕਿ ਇਹ ਜਿਹੜਾ ਦੋ ਹਜ਼ਾਰ ਨੌ ਦੇ ਵਿੱਚ ਇਲੈਕਸ਼ਨਸ ਆਉਣੀਆਂ ਸੀਗੀਆਂ, ਜਿਹੜੀ ਚੇਅਰਮੈਨੀ ਹਾਸਲ ਹੋਈ ਹੈ ਜਾਂ ਫਿਰ ਜੇ ਆਪਾਂ ਕਹੀਏ ਗੱਦੀ ਨਸ਼ੀਨੀ ਹੋਏ ਨੇ, ਉਹ ਸਿਰਫ ਉਹ ਇਲੈਕਸ਼ਨਸ ਵਾਸਤੇ ਹੋਏ, ਤੁਹਾਡਾ ਦਾਅਵਾ ਹੈਗਾ?
ਜੀ ਬਿਲਕੁਲ, ਇਹ ਉਹਦੇ ਕਰਕੇ ਹੋਏ ਆ।
ਔਰ ਇਹ ਤੁਹਾਨੂੰ ਪਤਾ ਕਦੋਂ ਲੱਗਿਆ ਸੀਗਾ?
ਜਦੋਂ ਇਹ ਅਸਲ ਕੀ ਆ, ਜਦੋਂ ਇੱਥੇ ਪੋਲੀਟੀਕਲ ਅਸੀਂ ਲੋਕ ਆਉਂਦੇ ਦੇਖਣ ਲੱਗ ਪਏ, ਇੱਥੇ ਮੀਟਿੰਗਾਂ ਹੋਣ ਲੱਗ ਪਈਆਂ ਪੋਲੀਟੀਕਲ।
ਯਾਨੀ ਕਹਿ ਸਕਦੇ ਹੋ ਉਸ ਤੋਂ ਚਾਰ ਪੰਜ ਸਾਲਾਂ ਦੇ ਵਿੱਚ ਤੁਹਾਨੂੰ ਆਈਡੀਆ ਹੋ ਗਿਆ ਸੀ ਇਸ ਚੀਜ਼
ਹੋ ਗਿਆ ਸੀ, ਹੋ ਗਿਆ ਸੀ, ਕਿਉਂਕਿ ਇਹ ਆਏ ਨਹੀਂ ਮੁੜ ਕੇ ਡੇਰੇ ਨੂੰ ਬਿਲਕੁਲ। ਇਹਨੇ ਕਈ ਵਾਰੀ ਕਿਹਾ ਮੈਂ ਗੱਦੀ ਨਸ਼ੀਨ ਨਹੀਂ, ਕਈ ਵਾਰੀ ਇਹ ਡੇਰਾ ਛੱਡ ਕੇ ਇੱਥੋਂ ਗਏ ਹੋਏ ਆ। ਇੱਥੇ ਘੀਰਾ ਪਿੰਡ ਆ ਤੇ ਪੰਜ ਪੀਰ ਦੀ ਜਗ੍ਹਾ, ਉੱਥੇ ਜਾ ਕੇ ਬਹਿ ਗਏ ਇੱਕ ਵਾਰੀ। ਫਿਰ ਇਹਨਾਂ ਨੂੰ ਅਸੀਂ ਮਨਾਉਣ ਗਏ ਵੀ ਆਓ ਤੁਸੀਂ ਇੱਦਾਂ ਨਾ ਕਰੋ। ਫਿਰ ਇੱਦਾਂ ਕਾਫੀ ਵਾਰੀ ਬਹੁਤ ਕੁਛ ਹੋਇਆ, ਕਿਉਂਕਿ ਇੱਕ ਗੱਦੀ ਨਸ਼ੀਨ ਹੁੰਦਾ ਉਹ ਤਾਂ ਮਰ ਕੇ ਜਾਂਦਾ ਹੁੰਦਾ, ਜਦ ਤੱਕ ਉਹ ਜੀਂਦਾ ਆ। ਜੇ ਇਹਨਾਂ ਦੇ ਪੱਗ ਵੱਜੀ ਆ, ਅਸੀਂ ਇਹ ਕਹਿਣਾ ਚਾਹੁੰਦੇ ਆਪਣਾ ਤੁਸੀਂ ਆਪਣੇ ਗੱਦੀ ਨਸ਼ੀਨ ਹੋਵੋ। ਮੈਂ ਤਾਂ ਹੁਣ ਵੀ ਕਹਿੰਦਾ, ਮੈਂ ਹੁਣ ਵੀ ਕਹਿੰਦਾ ਮੈਂ ਪਿੱਛੇ ਹਟ ਜਾਂਦਾ, ਪਰ ਤੁਸੀਂ ਆਪਣੇ ਡੇਰੇ ਡੇਰੇ ਦੇ ਗੱਦੀ ਨਸ਼ੀਨ ਜਿਹੜੀ ਤੁਹਾਡੀ ਗੱਦੀ ਆ ਉਹਨੂੰ ਸਾਂਭੋ, ਉਹਨੂੰ ਤੁਸੀਂ ਬੈਠੋ ਉੱਥੇ ਆ ਕੇ। ਜੋ ਇਸ ਫਕੀਰੀ ਦੀ ਸਾਡੇ ਡੇਰਿਆਂ ਦੀ ਪ੍ਰਥਾ ਆ, ਕਿਸੇ ਵੀ ਸਾਧੂ ਸੰਤ ਨੂੰ ਪੁੱਛ ਲਓ ਵੀ ਫਕੀਰ ਇੱਦਾਂ ਹੁੰਦੇ ਜਿਹੜਾ ਛੇ ਮਹੀਨੇ ਬਾਅਦ ਆਉਂਦਾ ਕਮੇਟੀਆਂ।
ਪਰ ਸਾਈ ਜੀ, ਜੇ ਤੁਹਾਨੂੰ ਪਤਾ ਲੱਗ ਗਿਆ ਸੀ, ਆਈਡੀਆ ਹੋ ਗਿਆ ਸੀ, ਤੇ ਇਹ ਆਵਾਜ਼ ਹੁਣ ਆ ਕੇ ਕਿਉਂ ਚੱਕੀ ਜਾ ਰਹੀ ਹੈ? ਇਹ ਆਵਾਜ਼ ਪਹਿਲਾਂ ਕਿਉਂ ਨਹੀਂ ਚੱਕੀ ਗਈ? ਪਹਿਲਾਂ ਮੀਡੀਆ ਤੱਕ ਕਿਉਂ ਨਹੀਂ ਸੰਪਰਕ ਹੋਇਆ?
ਕਿਉਂਕਿ ਦੇਖੋ ਗੱਲ ਇਹ ਆ, ਸਾਡੇ ਕੋਲ ਜਦੋਂ ਸਾਨੂੰ ਨਾ ਕੈਸ਼ੀਅਰ ਨੇ ਦੱਸਿਆ ਵੀ ਇੱਥੇ ਬਹੁਤ ਵੱਡੇ ਘਪਲੇ ਹੋ ਰਹੇ ਆ, ਇਹ ਆ ਅੱਜ ਤੋਂ ਚਾਰ ਪੰਜ ਮਹੀਨੇ ਪਹਿਲੋਂ, ਚਾਰ ਪੰਜ ਮਹੀਨੇ ਪਹਿਲੋਂ ਸਹੀ ਮਾਇਨੇ 'ਚ ਸਾਨੂੰ ਪਤਾ ਲੱਗਾ ਵੀ ਉੱਥੇ ਘਪਲੇ ਬਹੁਤ ਜ਼ਿਆਦਾ ਹੋ ਰਹੇ।
ਇਹ ਕਦੋਂ ਪਤਾ ਲੱਗਿਆ ਸੀ? ਅੱਛਾ
ਔਰ ਕੈਸ਼ੀਅਰ ਨੇ ਦੁਖੀ ਹੋ ਕੇ ਦੱਸਿਆ, ਉਹਨੂੰ ਵੀ ਇਹ ਗਾਲੀ ਗਲੋਚ ਕਰਦੇ ਹੁੰਦੇ ਸੀ ਜਿਹੜੇ ਨਹੀਂ ਦੂਜੇ ਇਹ ਕੀ ਨਾਮ ਆ ਇਹ ਆਪਣੇ ਗਿੱਲ ਸਾਹਿਬ, ਪਵਨ ਗਿੱਲ ਜੀ, ਅਤੇ ਉਹ ਫਿਰ ਉਹਨਾਂ ਨੂੰ ਜ਼ਿਆਦਾ ਉਹਨਾਂ ਨੂੰ ਬੋਲ ਕੇ ਧਮਕਾ ਕੇ ਚੈੱਕ ਲੈਂਦੇ ਹੋ, ਚੈੱਕਾਂ 'ਤੇ ਆਪ ਹੀ ਸਾਈਨ ਕਰਦੇ ਨੇ।
ਅੱਛਾ, ਹੰਸ ਜੀ।
ਹੁਣ ਸਬਜ਼ੀ ਚਾਰ ਚਾਰ ਲੱਖ ਰੁਪਏ ਦੀ ਉਹਨਾਂ ਦੀ ਜਾਂਦੀ ਸੀ ਮਹੀਨੇ ਦੀ, ਹੁਣ ਜਿਹੜੀ ਸਬਜ਼ੀ ਦੇ ਡਬਲ ਚਾਰ ਗੁਣਾ ਜ਼ਿਆਦਾ ਰੇਟ ਲਾ ਕੇ ਧੱਕੇ ਨਾਲ ਰੋਜ਼ ਹੀ ਆਲੂ, ਰੋਜ਼ ਹੀ ਭੜਥਾ, ਇੰਨੇ ਬੈਂਗਣ ਦੇ ਮੈਂ ਸਿੱਟਤੀਆਂ ਲਿਫਾਫੇ, ਇਹਨੂੰ ਬਣਾਓ।
ਅੱਛਾ ਅੱਛਾ,
ਤੁਸੀਂ ਲਾਂਗਰੀ ਕੋ ਵੈਰੀਫਾਈ ਕਰ ਲਿਓ, ਜੇ ਮੈਂ ਝੂਠ ਬੋਲਦਾ ਲਾਂਗਰੀ ਕੋ ਹੁਣ ਜਾ ਕੇ ਵੈਰੀਫਾਈ ਕਰ ਲਿਓ ਇੱਕ ਵਾਰੀ ਵੀ ਇੱਥੇ ਇੱਦਾਂ ਸੀਗਾ, ਉਸ ਚੀਜ਼ ਦਾ ਤੁਹਾਨੂੰ ਪ੍ਰੂਫ ਪਤਾ ਲੱਗ ਜਾਊਗਾ। ਫਿਰ ਦੁਖੀ ਹੋ ਕੇ ਸਾਰਿਆਂ ਨੇ ਫਿਰ ਸੰਪਰਕ ਕੀਤਾ, ਕੁਛ ਡੇਰੇ ਦੇ ਬੰਦਿਆਂ ਨਾਲ, ਕੁਛ ਮੇਰੇ ਨਾਲ, ਫਿਰ ਉਹਨਾਂ ਨੇ ਗਾਂਹ ਕੀਤਾ। ਫਿਰ ਅਸੀਂ ਇਹਨਾਂ ਦਾ ਹੰਸ ਜੀ ਨੂੰ ਕਿਹਾ, ਉਹਨਾਂ ਨੇ ਫਿਰ ਇਸ ਚੀਜ਼ ਨੂੰ ਗੋਲਿਆਂ ਸਾਨੂੰ ਲਾਰੇ ਲਾਉਂਦੇ ਰਹੇ।
ਮੈਂ ਬਿਲਕੁਲ ਇਹੀ ਪੁੱਛਣਾ ਚਾਹੁੰਦਾ ਕਿਉਂਕਿ ਜੇ ਤੁਸੀਂ ਇੱਕ ਵਾਰੀ ਚੇਅਰਮੈਨ ਸਾਹਿਬ ਨੂੰ, ਗੱਦੀ ਨਸ਼ੀਨ ਨੂੰ ਕਿਹਾ ਹੋਵੇ ਤੇ ਉਹਨਾਂ ਨੇ ਅੱਗੇ ਕੋਈ ਕਾਰਵਾਈ ਨਹੀਂ ਕੀਤੀ ਪ੍ਰਬੰਧਕ ਕਮੇਟੀ ਤੇ ਭਲਾ?
ਇਸੇ ਗੱਲ ਦਾ ਤਾਂ ਦੁੱਖ ਆ ਜੀ, ਇਸੇ ਗੱਲ ਦਾ ਤਾਂ ਦੁੱਖ ਆ ਵੀ ਤੁਸੀਂ ਸੱਚ ਨਾਲ ਖੜ੍ਹੇ ਨਹੀਂ। ਅਸੀਂ ਤਾਂ ਇਹ ਕਿਹਾ ਸੀ ਵੀ ਤੁਸੀਂ ਇਹਨਾਂ ਨੂੰ ਕੱਢੋ, ਇਹ ਕਮੇਟੀ ਬਦਲ ਦਿਓ, ਤੁਹਾਡਾ ਸਤਿਕਾਰ ਓਨਾ ਹੀ ਆ, ਤੁਸੀਂ ਗੱਦੀ ਨਸ਼ੀਨ ਆ।
ਨਹੀਂ, ਗੱਲ ਉੱਥੇ ਖੜਦੀ ਹੈ ਨਾ ਕਿ ਉਹਨਾਂ ਨੂੰ ਕਮੇਟੀ ਕੀ ਦੇ ਰਹੀ ਹੈ, ਕਮੇਟੀ ਦੇ ਕੋਲੋਂ ਉਹਨਾਂ ਨੂੰ ਕੁਝ ਕੀ ਕੀ ਆਂਦਾ ਪਿਆ ਜਿਹੜੀ ਕਮੇਟੀ ਨੂੰ ਹਟਾਉਣ ਨੂੰ ਰਾਜੀ ਨਹੀਂ ਹੈ।
ਇਹ ਤਾਂ ਹੁਣ ਉਹੀ ਦੱਸ ਸਕਦੇ ਜੀ ਕਮੇਟੀ ਨਾਲ ਉਹਨਾਂ ਦੀ ਕੀ ਸੈਟਿੰਗ ਆ, ਜਿਹੜਾ ਉਹ ਕਮੇਟੀ ਨੇ ਘਪਲੇ ਵੀ ਸਾਬਤ ਹੋ ਗਏ, ਸਭ ਕੁਛ ਹੋ ਗਿਆ। ਹੁਣ ਦੇਖੋ ਜੀ ਉਹ ਆਪਣੇ ਆਪ ਨੂੰ ਜੋ ਮਰਜ਼ੀ ਕਹਿ ਦੇਣ, ਉੱਦਣ ਆਏ ਆ, ਜਦੋਂ ਉਹਨਾਂ ਪੁੱਛਿਆ ਤੁਹਾਡੇ ਕੋਲ ਪ੍ਰੂਫ ਹੈਗੇ, ਉਹ ਕਹਿੰਦੇ ਜੀ ਨਹੀਂ ਗੱਡੀ 'ਚ ਰਹਿ ਗਏ। ਹੁਣ ਜੇ ਅਸੀਂ ਸਾਹਮਣੇ ਬੈਠੇ ਹਾਂ, ਅਸੀਂ ਤੁਹਾਡੇ ਕੋਲ ਲੈ ਕੇ ਬੈਠੇ ਸੀ ਦੋਨਾਂ ਮੀਟਿੰਗਾਂ 'ਚ, ਉਹ ਕਿਉਂ ਨਹੀਂ ਲੈ ਕੇ ਆ ਸਕੇ?
ਔਰ ਹੰਸ ਜੀ ਪੂਰਾ ਪੂਰਾ ਸਹਿਮਤ ਆ ਉਹਨਾਂ ਨਾਲ, ਜਿਹੜੇ ਇੰਨੀ ਜੱਦੋ-ਜਹਿਦ ਹੋ ਗਈ, ਇੰਨੀ ਜੱਦੋ-ਜਹਿਦ ਹੋ ਗਈ, ਔਰ ਹੁਣ ਉਹ ਪ੍ਰਸ਼ਾਸਨ ਦੀਆਂ ਪ੍ਰਸ਼ਾਸਨ ਦੀਆਂ ਧਮਕੀਆਂ ਦੇ ਕੇ ਸਾਨੂੰ ਜਿਹੜਾ ਵਾ ਇੱਥੇ ਕਹਿੰਦੇ ਬਰਸੀ ਅਸੀਂ ਕਰਾਵਾਂਗੇ। ਤੇ ਪਰ ਅਸੀਂ ਚਾਹੁੰਦੇ ਹਾਂ ਵੀ ਬਰਸੀ ਬਾਬਾ ਜੀ ਦੀ ਬੜੀ ਸ਼ਾਂਤੀਪੂਰਵਕ ਹੋਣੀ ਚਾਹੀਦੀ ਆ, ਕਿਉਂਕਿ ਦੇਖੋ ਇਹਦੇ ਵਿੱਚ ਮੈਨੂੰ ਤਾਂ ਆਪਣਾ ਕੋਈ ਸਵਾਰਥ ਨਹੀਂ। ਮੈਂ ਕਹਿੰਦਾ ਮੈਨੂੰ ਚਾਹੇ ਜਾਵਾਂ ਮੈਂ ਨਾ ਜਾਵਾਂ, ਪਰ ਬਾਬਾ ਜੀ ਦੀ ਬਰਸੀ ਸ਼ਾਂਤੀਪੂਰਵਕ ਹੋਣੀ ਚਾਹੀਦੀ ਆ। ਹਾਂ, ਇੰਤਜ਼ਾਮਾਤ ਜਿਹੜੇ ਆ ਜੋ ਸਹੀ ਜਾਇਜ਼ ਰੇਟਾਂ 'ਤੇ ਜੋ ਸਹੀ ਹੈ, ਕਿਉਂਕਿ ਬਾਬਾ ਜੀ ਦੇ ਗੱਲੇ ਦੀ ਦੁਰਵਰਤੋਂ ਦੀ ਅਸੀਂ ਨਹੀਂ ਚਾਹੁੰਦੇ ਹੈਗੇ ਦੁਰਵਰਤੋਂ ਹੋਵੇ। ਚਾਹੇ ਮੈਂ ਕਹਿੰਦਾ ਅਸੀਂ ਕਰਾਈਏ, ਚਾਹੇ ਕੋਈ ਕਰਾਵੇ, ਉਹ ਕਰਾ ਲੈਣ, ਪਰ ਦੁਰਵਰਤੋਂ ਨਹੀਂ ਹੋਣੀ ਚਾਹੀਦੀ। ਜੇ ਉਹ ਕਰਾਉਂਦੇ ਆ ਉਹ ਤਾਂ ਪਰ ਮਹਿੰਗੇ ਨਾ। ਹੁਣ ਫੋਰ ਐਗਜ਼ਾਮਪਲ ਕੱਲ੍ਹ ਦੀ ਗੱਲ ਸੁਣ ਲਓ ਤੁਸੀਂ, ਕੱਲ੍ਹ ਉਹਨਾਂ ਨੇ ਟੈਂਟ ਸਟਾ ਲਿਆ ਜੀ ਅੱਸੀ ਹਜ਼ਾਰ ਰੁਪਏ 'ਚ, ਅਸੀਂ ਕੀਤਾ ਸੀ ਚਾਲੀ ਹਜ਼ਾਰ 'ਚ।
ਅੱਛਾ। ਅੱਛਾ।
ਸਾਡੇ ਵਾਲਾ ਉਹ ਫਿਰ ਧਮਕੀਆਂ ਦੇਣ ਲੱਗ ਪਏ ਆ ਕੇ ਪਵਨ ਗਿੱਲ ਜੀ, ਜੀ ਮੈਂ ਤਾਂ ਆਪਣਾ ਅੱਸੀ ਹਜ਼ਾਰ ਵਾਲਾ ਲਵਾਉਂਗਾ, ਮੇਰੇ ਬੌਸ ਨੇ ਕਿਹਾ। ਕਹਿੰਦੇ ਬੌਸ ਕੌਣ ਆ? hans raj ਹੰਸ ਜੀ।
ਅੱਛਾ।
ਉਹ ਹੁਣ ਮੈਨੂੰ ਤਾਂ ਇਹ ਨਹੀਂ ਸਮਝ ਲੱਗਦੀ ਵੀ ਹੰਸ ਜੀ ਡੇਰੇ ਦੇ ਨੂੰ ਬਚਾਉਣਾ ਚਾਹੁੰਦੇ ਕਿ ਡੋਬਣਾ ਚਾਹੁੰਦੇ। ਹੁਣ ਜਿਹੜੀਆਂ ਚੀਜ਼ਾਂ ਅੱਸੀ ਹਜ਼ਾਰ ਵਾਲਾ ਲਾ ਰਿਹਾ ਉਹੀ ਚਾਲੀ ਹਜ਼ਾਰ 'ਚ ਇਨਕਲੂਡ ਆ। ਜਾਂ ਤਾਂ ਹੋਵੇ ਨਾ ਕੋਈ ਡਿਫਰੈਂਸ ਹੋਵੇ, ਫਿਰ ਤਾਂ ਅਸੀਂ ਮੰਨੀਏ ਵੀ।
ਤੇ ਕੀ ਮਤਲਬ ਇਹ ਕਹਿ ਦਈਏ ਕਿ ਜਿਹੜਾ ਵਿੱਚ ਪੈਸਾ ਬਚਦਾ ਆ ਉਹ ਆਪਣੀ ਜੇਬਾਂ 'ਚ ਗਿਆ ਫਿਰ?
ਇੱਦਾਂ ਹੀ ਹੋਊਗਾ ਜੀ, ਕਮਿਸ਼ਨ ਹੋਊਗੀ ਫਿਰ, ਫਿਰ ਤਾਂ ਕਮਿਸ਼ਨ ਹੀ ਹੋਊਗਾ, ਅਸੀਂ ਤਾਂ ਇਹੀ ਕਹਿ ਸਕਦੇ ਹਾਂ। ਪਰ ਅਸੀਂ ਇਹ ਚਾਹੁੰਦੇ ਹਾਂ ਦੇਖੋ ਇਸ ਵਾਦ ਵਿਵਾਦ ਨੂੰ ਸੁਲਝਾਇਆ ਜਾਵੇ। ਹੁਣ ਪ੍ਰਸ਼ਾਸਨ ਅੱਗੇ ਮੰਗ ਵੀ ਕੀਤੀ ਸੀ, ਪ੍ਰਸ਼ਾਸਨ ਵੀ ਹਜੇ ਸਾਡੀ ਕੋਈ ਬਾਹਲੀ ਸੁਣ ਨਹੀਂ ਰਿਹਾ। ਜੇ ਸੁਣ ਲਵੇ ਤਾਂ ਅਸੀਂ ਇਹ ਕਹਿੰਦੇ ਹਾਂ ਵੀ ਜੋ ਸੱਚ ਦਾ ਫੈਸਲਾ ਹੋਵੇ।
ਪਰ ਸਾਈਂ ਜੀ, ਜਿਹੜੀ ਪ੍ਰਸ਼ਾਸਨ ਅੱਗੇ ਤੁਸੀਂ ਮੰਗ ਕੀਤੀ ਹੈ, ਇਹ ਮੰਗ ਉਸ ਵੇਲੇ ਹੋਣ ਲੱਗੀ ਹੈ ਜਦੋਂ ਇਲੈਕਸ਼ਨਸ ਜਮਾਂ ਨਜ਼ਦੀਕ ਨੇ। ਇਹ ਇਹਦਾ ਵੀ ਕੋਈ ਰੌਲਾ ਹੈਗਾ ਵਿੱਚ?
ਭਾਜੀ ਪਰਮਾਤਮਾ ਜਾਣਦਾ, ਸਾਨੂੰ ਇਹਨਾਂ ਕੋਈ ਮਤਲਬ ਨਹੀਂ, ਇਹ ਸਾਡਾ ਪਰਮਾਤਮਾ ਬਾਬਾ ਜੀ ਜਾਣਦੇ। ਜੇ ਸਾਡੇ ਮੇਰੇ ਮਨ 'ਚ ਇੱਕ ਵੀ ਪਰਸੈਂਟ ਹੋਵੇ, ਮੇਰੇ ਮਨ 'ਚ, ਮੈਂ ਤਾਂ ਕਹਿੰਦਾ ਉਹਨਾਂ ਨੂੰ ਜਿੱਤ ਹਾਸਲ ਹੋਵੇ ਐਮ ਪੀ ਦੀ।
ਮੈਂ ਤੁਹਾਡੇ ਮਨ ਦੀ ਵੀ ਇੱਕ ਗੱਲ ਕਰਨੀ ਚਾਹੁੰਦਾ, ਤੁਹਾਡੇ ਮਨ ਦੇ ਵਿੱਚ ਹੈ ਕਿ ਗੱਦੀ ਨਸ਼ੀਨ ਹੋਵਾਂ, ਜਿਸ ਜਿਸ ਗੱਦੀ ਦੇ ਉੱਤੇ ਹੰਸ ਜੀ ਬੈਠੇ ਨੇ ਉੱਥੇ ਤੁਸੀਂ ਬੈਠੋ?
ਜੇ ਬਾਬਾ ਜੀ ਨੇ ਚਾਹਿਆ ਤਾਂ ਮੈਂ ਜ਼ਰੂਰ ਆਊਂਗਾ, ਜੇ ਉਹ ਚਾਹਣਗੇ ਤਾਂ।
ਫਿਰ ਕਿਤੇ ਇਹ ਪ੍ਰਬੰਧਕ ਕਮੇਟੀ ਦੀ ਲੜਾਈ ਨਾ ਹੋ ਕੇ ਇਹ ਆਪਸੀ ਮੁੱਠਭੇੜ ਤਾਂ ਨਹੀਂ ਹੈਗੀ ਕਿਤੇ?
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ। ਦੇਖੋ ਮੈਂ ਤਾਂ ਕਹਿੰਦਾ ਜੇ ਤੁਸੀਂ ਗੱਦੀ 'ਤੇ ਬੈਠੋ, ਮੈਂ ਤਾਂ ਹੁਣ ਵੀ ਕਹਿੰਦਾ ਆਪਣੀ ਗੱਦੀ ਨੂੰ ਸੰਭਾਲੋ, ਇਹ ਗੱਦੀ ਬਹੁਤ ਵੱਡੀ ਆ, ਇੱਥੇ ਬੈਠੋ ਆ ਕੇ, ਇੱਥੇ ਤੁਸੀਂ ਗੱਦੀ ਨੂੰ ਸੰਭਾਲੋ, ਲੋਕਾਂ ਦੀਆਂ ਸਮੱਸਿਆਵਾਂ ਸੁਣੋ, ਲੋਕਾਂ ਦੇ ਜੋ ਵੀ ਆ, ਕਿਉਂਕਿ ਫਕੀਰ ਦਾ ਕਰਮ ਹੁੰਦਾ ਭਲਾ ਕਰਨਾ, ਪਰ ਇਹ ਨਹੀਂ ਹੁੰਦਾ ਵੀ ਮੈਂ ਸਿਕਿਉਰਿਟੀ ਜ਼ੈਡ ਵਾਈ ਸਿਕਿਉਰਿਟੀ ਲੈ ਕੇ ਆ ਕੇ ਤਾਂ ਮੈਂ ਅੰਦਰ ਹੀ ਨਹੀਂ ਵੜ ਸਕਦਾ ਕੋਈ। ਫਕੀਰ ਤਾਂ ਖੁੱਲ੍ਹਾ ਆਮ ਬੈਠਾ, ਜਿਹੜਾ ਮਰਜ਼ੀ ਆ ਕੇ ਬੈਠੇ, ਚਾਹੇ ਮੈਂ ਆਪਦੀ ਭੈਣ ਦੇ ਘਰ 'ਚ ਹੀ ਬੈਠਾ, ਪਰ ਤੁਸੀਂ ਮੇਰੇ ਕੋਲ ਸ਼ਰੇਆਮ ਸਿੱਧੇ ਆ ਤਾਂ ਗਏ ਆ, ਕੋਈ ਤੁਹਾਨੂੰ ਇਹ ਥੋੜ੍ਹੀ ਆ ਵੀ ਕਿੱਦਾਂ ਕੋਈ ਕੀ ਹੈ, ਹੈ ਨਾ। ਸੋ ਮੈਂ ਇਹ ਚੀਜ਼ਾਂ ਨੂੰ ਦੇਖ ਕੇ ਯਾਨੀ ਕਿ ਤਾਂ ਮੈਂ ਕਦਮ ਚੱਕਿਆ ਇਹ ਵੀ ਜੇ ਬਾਬਾ ਜੀ ਦੀ ਮਰਜ਼ੀ ਹੋਈ, ਜੇ ਉਹ ਚਾਹੁੰਦੇ ਹੋਏ, ਜੇ ਉਹਨਾਂ ਨੇ ਮੈਨੂੰ ਲਿਜਾਣਾ ਹੋਇਆ ਤਾਂ ਕੋਈ ਰੋਕ ਨਹੀਂ ਸਕਦਾ, ਮੈਂ ਧੱਕੇ ਨਾਲ ਉੱਥੇ ਜਾ ਨਹੀਂ ਸਕਦਾ, ਮੈਂ ਤਾਂ ਉਹਦੀ ਰਜ਼ਾ 'ਚ ਖੁਸ਼ ਹਾਂ, ਜੋ ਮੇਰੀ ਜ਼ਿੰਦਗੀ ਦਾ ਮਾਲਕ ਫੈਸਲਾ ਕਰ ਦੂੰ ਮੈਨੂੰ ਮਨਜ਼ੂਰ ਆ।
ਅਗਾਂਹ ਅਗਾਂਹ ਦਾ ਹੁਣ ਕੀ ਪ੍ਰੋਗਰਾਮ? ਆਖਰ ਦੇ ਵਿੱਚ ਆਹੀ ਪੁੱਛਾਂਗਾ ਕਿ ਅੱਗੇ ਹੁਣ ਕੀ ਕੁਝ ਕਰਨਾ। ਮੀਡੀਆ ਸਾਹਮਣੇ ਗੱਲਬਾਤ ਹੋ ਹਟੀ ਹੈ, ਪਰ ਕੁਝ ਪੁਖਤਾ ਕਰਨਾ ਵੀ ਤੁਹਾਡੇ ਵੱਲੋਂ ਜ਼ਰੂਰੀ ਹੋ ਸਕਦਾ ਹੋਵੇਗਾ।
ਹਾਂਜੀ ਕਰਾਂਗੇ, ਜੇ ਸਾਨੂੰ ਨਾ ਹੋਏ ਕੋਰਟ ਦਾ ਸਹਾਰਾ ਲਵਾਂਗੇ, ਅਸੀਂ ਕੋਰਟ ਦਾ ਸਹਾਰਾ ਲਵਾਂਗੇ। ਜੇ ਸਾਡੇ ਹੁਣ ਬਰਸੀ ਆ, ਸਾਡੇ ਤੋਂ ਸਾਨੂੰ ਲੱਗਦਾ ਪਿਆ ਵੀ ਹਲਕਾ ਵਿਧਾਇਕ ਜਾਂ ਹੰਸ ਜੀ ਸਾਡੇ 'ਤੇ ਪ੍ਰਸ਼ਾਸਨਿਕ ਦਬਾਅ ਪਾ ਕੇ ਬਰਸੀ ਕਰਾਊਗੇ।
ਪਿਛਲੇ ਚਾਰ ਮਹੀਨੇ ਤੋਂ ਤੁਹਾਡੇ ਕੋਲ ਪ੍ਰੂਫ ਸੀਗੇ ਔਰ ਤੁਹਾਨੂੰ ਪਤਾ ਸੀ ਪ੍ਰਸ਼ਾਸਨ ਸਾਥ ਨਹੀਂ ਦੇ ਰਿਹਾ, ਪਰ ਤਾਂ ਵੀ ਤੁਸੀਂ ਹੁਣ ਜਾ ਕੇ ਕਹਿ ਸੋਚ ਰਹੇ ਹੋ ਕਿ ਤੁਸੀਂ ਕੋਰਟ ਦਾ ਸਹਾਰਾ ਲਓਗੇ। ਪਹਿਲਾਂ ਵੀ ਸੋਚਿਆ ਜਾ ਸਕਦਾ ਸੀ।
ਭਾਜੀ, ਅਸੀਂ ਬਾਬਾ ਜੀ ਦੀ ਹੋਂਦ ਨੂੰ ਖਰਾਬ ਨਹੀਂ ਕਰਨਾ ਚਾਹੁੰਦੇ ਸੀ। ਸਾਡੀ ਸੋਚ ਜਿਹੜੀ ਇਹੀ ਸੀ, ਇੱਕ ਬੰਦ ਕਮਰੇ 'ਚ ਗੱਲ ਹੋ ਜਾਵੇ ਮੱਚ ਬੈਟਰ, ਬਹੁਤ ਵਧੀਆ ਗੱਲ ਆ। ਕਿਉਂਕਿ ਸਾਡੀ ਮੇਰੀ ਸੋਚ ਸਭ ਤੋਂ ਵੱਡੀ ਇਹੀ ਆ ਕਿ ਬਾਬਾ ਜੀ ਦੀ ਜਿਹੜੀ ਛਵੀ ਆ ਨਾ, ਉਹਨੂੰ ਕਿੱਦਾਂ ਬਚਾਉਣਾ ਸੀ। ਜਦੋਂ ਸਾਡੇ ਕੋਲ ਕੋਈ ਵੀ ਨਹੀਂ ਸੋਰਸ ਬਚਦਾ, ਫਿਰ ਐਂਡ ਲਾਸਟ ਜਾ ਕੇ ਅਸੀਂ ਇਹ ਚੀਜ਼ ਨੂੰ ਕਰਦੇ ਹਾਂ, ਦੁਖੀ ਹੋ ਕੇ ਦੁਖੀ ਹੋ ਕੇ ਕਰਦੇ। ਉੱਦਾਂ ਸਾਡੀ ਮਨਸ਼ਾ ਕੋਈ ਨਹੀਂ ਹੈਗੀ। ਮੈਂ ਤਾਂ ਬਾਬਾ ਜੀ ਦੇ ਅੱਗੇ ਸਵੇਰੇ ਵੀ ਅੱਜ ਅਰਦਾਸ ਕੀਤੀ ਵੀ ਹੁਣ ਵੀ ਕੋਈ ਮਸਲਾ ਸੁਲਝ ਜਵੇ, ਹੁਣ ਵੀ ਕੋਈ ਜਦੋਂ ਵੀ ਕੋਈ ਸੁਲਝ ਜਵੇ, ਮੈਂ ਉੱਥੇ ਸਭ ਕੁਝ ਬੰਦ ਕਰ ਦੂੰ। ਜੋ ਉਹਦੀ ਭਾਣਾ ਆ ਮੈਂ ਮੰਨ ਕੇ ਬਹਿ ਜਾਊਂਗਾ।
ਮਸਲਾ ਕਿੱਥੇ ਸੁਲਝੇ ਕਿ ਤੁਹਾਨੂੰ ਗੱਦੀ ਮਿਲ ਜਾਵੇ?
ਮੈਨੂੰ ਮਿਲੇ ਚਾਹੇ ਨਾ ਮਿਲੇ ਜੀ, ਪਰ ਡੇਰਾ ਜਿਹੜਾ ਸਹੀ ਰਾਹ 'ਤੇ ਚੱਲ ਪਵੇ। ਮੈਨੂੰ ਮਿਲਣਾ ਜਿਹੜੀ ਗੱਦੀ ਆ ਨਾ, ਉਹ ਨਾ ਹੰਸ ਜੀ ਦੇ ਹੱਥ 'ਚ ਆ ਨਾ ਮੇਰੇ, ਉਹ ਲਾਲ ਬਾਦਸ਼ਾਹ ਸਰਕਾਰ ਦੇ ਹੱਥ 'ਚ ਆ, ਕਿਉਂਕਿ ਸਾਡੇ ਦੋਨਾਂ ਦੇ ਮਾਲਕ ਉਹ ਆ। ਉਹ ਵੀ ਨੌਕਰ, ਮੈਂ ਵੀ ਨੌਕਰ, ਠੀਕ ਆ। ਪਰ ਮੈਂ ਚਾਹੁੰਦਾ ਪਹਿਲ ਉਹਨਾਂ ਨੂੰ ਆ, ਜੇ ਉਹ ਬਹਿੰਦੇ ਆ ਤਾਂ ਮੈਂ ਤਾਂ ਵੀ ਖੁਸ਼ ਹਾਂ, ਜੇ ਉਹ ਨਹੀਂ ਬਹਿੰਦੇ ਫਿਰ ਮੈਂ ਉੱਥੇ ਜਾਊਂਗਾ। ਹਾਂਜੀ।
ਬਿਲਕੁਲ, ਇਹ ਉਹ ਸਾਰਾ ਮਸਲਾ ਜੋ ਫਿਲਹਾਲ ਹੁਣ ਤੱਕ ਤੁਹਾਡੇ ਸਾਹਮਣੇ ਪੇਸ਼ ਆਇਆ ਔਰ ਆਉਂਦੇ ਸਮੇਂ ਦੇ ਵਿੱਚ ਇਸ ਮਾਮਲੇ ਨੂੰ ਲੈ ਕੇ ਅਦਾਲਤ ਤੱਕ ਜਾਣ ਦੀ ਵੀ ਗੱਲ ਕੀਤੀ ਗਈ ਹੈ। ਅਦਾਲਤ ਤੱਕ ਪਹੁੰਚ ਹੋਵੇਗੀ ਜਾਂ ਉਸ ਤੋਂ ਪਹਿਲਾਂ ਇਹ ਮਾਮਲਾ ਸੰਭਲ ਜਾਵੇਗਾ, ਇਹ ਸਮਾਂ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.